ਹੈ ਮਸਾਂ ਲੈ ਕੇ ਆਈ ਆ ਮੰਡੀੋਂ ਲਹਿੰਗਾ ਕੁੜੀ ਦਾ, ਜੇ ਉਹਦੇ ਪਸੰਦ ਆ ਜੇ ਤਾਂ ਵੀ ਚੰਗਾ ਹੈ। ਨੀਰੇ ਵੇਲਾ ਹੋ ਗਿਆ, ਲਓ ਬੁੜਾ ਤਾਂ ਨੀਰਾ ਵੀ ਪਾਈ ਜਾਂਦਾ। ਇਹਨਾਂ ਨੇ ਪਤਾ ਨੀਰਾ ਪਾਇਆ ਹੋਊ ਨਹੀਂ ਨਾ ਮੈਸਾਂ ਨੂੰ। ਲਹਿੰਗਾ ਲਿਆ ਦੇ ਮੈਨੂੰ, ਤੀਆਂ ਨੂੰ ਲਹਿੰਗਾ ਲਿਆ ਦੇ। ਜਿਹੜੇ ਪੈਸੇ ਸੀ ਸਾਰੇ ਲਹਿੰਗੇ ਨੇ ਲਵਾਤੇ।
ਲਿਆਈ ਬੇਬੇ?
ਹਾਂ।
ਚਲ ਆ, ਸ਼ੁਕਰ ਆ ਵਧੀਆ ਲੈ ਆਈ, ਮੈਂ ਤਾਂ ਡੀਕੀ ਜਾਂਦੀ ਸੀ ਕਦੋਂ ਦੀ।
ਲੈ ਆਈ, ਜੇ ਹੁਣ ਤੇਰੇ ਪਸੰਦ ਆਊਗਾ ਤਾਂ।
ਲੱਪੇ ਬੇਬੇ, ਪਸੰਦ ਤਾਂ ਹੁਣ ਆਊਗਾ, ਤੂੰ ਕਿਹੜਾ ਮਾੜਾ ਲਈ ਹੋਵੇਂਗੀ।
ਦੇਖ ਲੈ।
ਦੇਖ ਲੈਨੀ ਆ।
ਦੇਖ ਲੈ ਭੈਣੇ, ਮੈਂ ਤਾਂ ਬਾਣੀਆਂ ਨੇ ਦੋ ਹਜ਼ਾਰ ਰੁਪਇਆ ਲੈ ਲਿਆ ਲਹਿੰਗੇ ਦਾ।
ਸੱਚੀ ਬੇਬੇ, ਤੇ ਚੁੰਨੀ ਵਾਲੀ ਸੋਹਣੀ ਆ।
ਹੋਰ।
ਕਿੰਨਾ ਸੋਹਣਾ ਗੋਟਾ ਲੱਗਿਆ ਹਨਾ ਇਹ ਤੇ।
ਤਾਂ ਹੀ ਤਾਂ ਦੋ ਹਜ਼ਾਰ ਲੈ ਲਿਆ।
ਘੱਗਰਾ ਦੇ ਨਾਲ ਕੁੜਤੀ ਵੀ ਆ।
ਹਾਂ, ਖੋਲ ਕੇ ਦੇਖ ਲੈ, ਪਾ ਕੇ ਦੇਖ ਲੈ।
ਚੱਲ ਪਾ ਕੇ ਤਾਂ ਕੀ ਦੇਖਣਾ ਬੇਬੇ, ਫਿਰ ਤਾਂ ਇਹ ਜੀ ਖਰਾਬ ਹੋ ਜਾਂਦੀ ਆ।
ਖੋਲ ਕੇ ਤਾਂ ਦੇਖ ਲੈ।
ਬਸ ਐਂ ਦੇਖ ਲੈਨੀ ਆ।
ਆਈ ਰੱਖ ਦੇ, ਜੇ ਰਾਜ ਵੀ ਆਉ ਜਦ ਆਪਣੇ ਹਰਪ੍ਰੀਤ ਨੂੰ ਪਤਾ ਲੱਗ ਗਿਆ, ਉਹ ਮੈਨੂੰ ਲਿਆ ਦਿੰਦੀ ਇਹ ਜਾ।
ਉਹ ਤਾਂ ਨਾ ਬੇਬੇ ਰੀਸਾਂ ਕਰਨ ਨੂੰ ਰਹਿੰਦੀ ਆ ਸਾਰਾ ਦਿਨ।
ਹੋਰ ਲੁਕੋ ਦੇ, ਇੱਥੇ ਰੱਖ ਦੇ ਪਰੇ।
ਹੁਣ ਤੂੰ ਇਹ ਮੇਰੇ ਵਾਲਾ ਨਾ ਚੱਕ ਕੇ ਫੜਾ ਫੜੂ ਦੀ ਕਿਤੇ।
ਆਏ ਕਿਵੇਂ ਫੜਾ ਦੂੰ ਤੇਰਾ?
ਹੋਰਨ ਤਾਂ ਹੀ ਰਹਿੰਦਾ ਵੀ ਹਰੇਕ ਚੀਜ਼ ਮੇਰੇ ਵਾਸਤੇ ਹੋਵੇ।
ਹੋਰ ਉਹ ਤਾਂ ਬਾਹਲਾ ਹੀ ਰੀਸ ਕਰ।
ਲੈ ਮੈਂ ਤਾਂ ਇੰਨੇ ਚਾਅ ਨਾਲ ਵਧੀਆ ਆਹ ਪਾ ਕੇ ਘੱਗਰਾ ਆ, ਵਧੀਆ ਚੁੰਨੀ ਲੈ ਕੇ ਗੋਟੇ ਵਾਲੀ।
ਤੀਆਂ ਚ ਵਗ ਜੀ।
ਤੀਆਂ 'ਚ ਵੀ ਜਾਊਂਗੀ, ਰੱਖੜੀ ਵੀ ਬੰਨੂ ਬੇਬੇ।
ਹਾਂ, ਰੱਖੜੀ ਵੀ ਬੰਨ ਲਈ, ਰੱਖੜੀ ਵੀ ਆ ਗਈ ਉੱਨੀ ਤਰੀਕ ਦੀ ਰੱਖੜੀ।
ਰੱਖੜੀ ਵੀ ਆ ਗਈ। ਹੋਰ ਨਾਲੇ ਬਾਈ ਤੇ ਰੱਖੜੀ ਬੰਨ ਦੂੰਗੀ।
ਹਾਂ, ਨੇ ਰੱਖੜੀ ਬੰਨ ਜੀ ਤੇ ਨੇ ਤੀਆਂ ਚ ਪਾ ਕੇ ਲੈ ਜੀ ਲਹਿੰਗਾ।
ਤੇ ਹੈ ਬੇਬੇ, ਕਹਿੰਦੀ ਸੀਗੀ ਤੈਨੂੰ ਉਹ?
ਹਾਂ। ਉਹਨੂੰ ਪਤਾ ਨੀਗਾ ਵੀ ਲੈਣ ਗਈ ਐ।
ਅੱਛਾ, ਚੋਰ ਲਈ ਆ।
ਆਹੋ, ਇਹ ਤਾਂ ਮੈਂ ਉਹੀ ਲਿਆਈ ਹੈਗੀ, ਜੇ ਉਹਨਾਂ ਨੇ ਵੇਖ ਲਿਆ ਫਿਰ।
ਤੇ ਪਾਇਆ ਹੋਇਆ ਤਾਂ ਪਾਇਆ ਹੋਇਆ ਤਾਂ ਦੇਖੂਗੀ।
ਆਏ ਫਿਰ ਉਹ ਕੀ ਕਰ ਦੂਗੀ ਪਾਏ ਹੋਏ ਨੂੰ, ਮੈਂ ਲਿਆ ਕੇ ਦਿੱਤਾ ਹੈ।
ਤਾਂ ਹੀ ਤਾਂ ਫਿਰ ਤੈਨੂੰ ਕਹਿੰਦੀ ਐ ਮੇਰਾ ਡਰਿਆ ਕਰ, ਜੇ ਮੰਗਣ ਲੱਗੀ ਤਾਂ ਤੂੰ ਜਵਾਬ ਦੇ ਦੀ, ਕਹਿੰਦੀ ਹੈ ਹੀ ਨਹੀਂ ਪੈਸੇ ਭਾਈ, ਪਹਿਲਾਂ ਦੱਸਣਾ ਸੀਗਾ।
ਹਾਂ, ਮੇਰੇ ਕੋਲ ਕਿੱਥੇ ਪੈਸੇ, ਦੋ ਹਜ਼ਾਰ ਤਾਂ ਇਹਦਾ ਲੈ ਲਿਆ ਸੀ, ਦੋ ਹਜ਼ਾਰ ਰੁਪਈਆ ਸੀ ਕੋਲੇ।
ਮਾੜੀ ਮਾੜੀ ਚੀਜ਼ ਦੀ ਰੀਸ, ਮਾੜੀ ਮਾੜੀ ਚੀਜ਼ ਦੀ ਰੀਸ।
ਹਾਂ, ਰੀਸਾਂ ਤਾਂ ਬਾਹਲੀਆਂ ਕਰਦੀ ਐ।
ਆਈ ਨਹੀਂ ਦੇਖਦੀ ਵੀ ਤੂੰ ਤਾਂ ਭਾਈ ਹੁਣ ਇੰਨਾ ਪਾ ਹੰਡਾ ਲਿਆ ਵੀ ਹੁਣ ਤਾਂ ਮੇਰਾ ਟਾਈਮ ਆਗਾ ਬੇਬੇ, ਫੇਰ ਕੀ ਸੋਹਣਾ ਲੱਗੂ ਪਾਇਆ।
ਹਾਂ, ਉਹਨੂੰ ਇੰਨਾ ਨਹੀਂ ਹੈਗਾ।
ਚੱਲ ਚੰਗਾ ਬੇਬੇ, ਮੈਂ ਨਾ ਇਹਨੂੰ ਅੰਦਰ ਧਰਿਆ ਮਾਂ ਤੇ ਰੱਖੜੀ
ਵਿੱਚ ਹੀ ਆ ਜੇ ਰੱਖੜੀ।
ਵਿੱਚ ਹੀ ਰੱਖੜੀਆਂ, ਸਾਰਾ ਕੁਝ ਵਿੱਚ ਹੀ ਆ।
ਆਹੋ, ਸਾਰਾ ਕੁਝ ਵਿੱਚ ਹੀ ਐ, ਲੁਕੋ ਕੇ ਰੱਖਿਆ।
ਇੱਕ ਤਾਂ ਬੇਬੇ ਮੈਨੂੰ ਤੂੰ ਲੈ ਕੇ ਦੇਤਾ, ਤੇ ਹੁਣ ਐਂ ਕਰੀ ਬਾਈ ਨੂੰ ਵੀ ਕਹਿ ਦੀ।
ਹਾਂ। ਹਾਂ,
ਚੱਲ ਐਂ ਕਰੀ, ਤੂੰ ਤਾਂ ਮੈਨੂੰ ਪੈਸੇ ਦਵਾ ਦੀ, ਇੱਕ ਮੈਂ ਜੋੜਾ ਹੋਰ ਬਣਾ ਲੂੰਗੀ।
ਉਹ ਤਾਂ ਪੈਸੇ ਦੇਊਗਾ ਤੈਨੂੰ ਤੇ ਫਿਰ ਤੂੰ ਉੱਥੇ ਛੂਟ ਲੈ ਜੀ ਹੋਰ ਜਾਂਦੀ ਹੋਈ।
ਚੱਲ ਬਦਲ ਬਦਲ ਕੇ ਪਾ ਲਿਆ ਕਰੂੰਗੀ।
ਆਹੋ, ਬਦਲ ਕੇ ਪਾ ਲਿਆ ਕਰੀ।
ਸਾਰੀਆਂ ਮੱਚਣੀਆਂ ਦੇਖ ਕੇ ਬੇਬੇ, ਇਹੋ ਜਿਹਾ ਕਿਸੇ ਕੋਲੇ ਨਹੀਂ ਹੈਗਾ।
ਕਿਸੇ ਦਾ ਨਹੀਂ ਇਹੋ ਜਿਹਾ। ਮੈਂ ਤਾਂ ਬਲਾਈ ਸੋਹਣਾ ਲਈ ਆ, ਮੈਂ ਕਿਹਾ ਮੇਰੇ ਧੀ ਦੇ ਸੋਹਣਾ ਲੱਗੇ ਪਾਇਆ।
ਤੇ ਹੋਰ ਚੱਲ ਕੋਈ ਨੀ ਬੇਬੇ, ਚੰਗਾ ਮੈਂ ਇਹਨੂੰ ਅੰਦਰ ਰੱਖਿਆ ਮੈਂ। ਚੰਗਾ, ਪਾਣੀ ਪੂਣੀ ਤਾਂ ਨਹੀਂ ਪੀਣਾ?
ਰੱਖਿਆ ਰੱਖਿਆ। ਨਾ ਬਸ, ਕਾਸੇ ਲੋੜ ਨਹੀਂ, ਸਿਰ ਦੁਖਣ ਲੱਗ ਗਿਆ ਨਾ।
ਚਾਹ? ਚੱਲ ਚੰਗਾ ਬੇਬੇ।
ਧਰਿਆ ਪਰੇ, ਐਵੇਂ ਜੇ ਨਿਕਲੇ ਹੀ ਬਾਹਰ ਕਲੇਸ਼ ਕਰੂਗੀ।
ਕੁੜੀ ਨੂੰ ਲਿਆ ਕੇ ਦਿੱਤਾ ਮਸਾਂ ਦੋ ਹਜ਼ਾਰ ਦਾ ਲਹਿੰਗਾ। ਜੇ ਉਹ ਆਖੂਗੀ ਮੈਨੂੰ ਨਹੀਂ ਲਿਆ ਕੇ ਦਿੱਤਾ, ਕਲੇਸ਼ ਤਾਂ ਕਰੂਗੀ, ਆਪੇ ਹਟ ਜੂ ਕਰਕੇ, ਫਿਰ ਮੈਨੂੰ ਕੀ ਹੈ।
ਨੀਰਾ ਤਾਂ ਲੈ ਪਾਇਆ ਹੀ। ਬੇਬੇ ਪਤਾ ਨਹੀਂ ਕਿੱਧਰ ਗਈ ਸੀ, ਪਤਾ ਨਹੀਂ ਆਈ ਹੈ ਕਿ ਨਾ। ਦੇਖਦੀ ਹਾਂ ਜਾ ਕੇ, ਕੋਈ ਸਬਜ਼ੀ ਸੁਬਜੀ ਲੈਣ ਗਈ ਹੋਰ ਤਾਂ ਕਿੱਧਰ ਗਈ ਹੋ ਬੇਬੇ। ਲਾ ਬੈਠੀ ਹੈਗੀ। ਬੇਬੇ
ਹੋ
ਕਿੱਧਰ ਗਈ ਸੀ ਤੂੰ?
ਮੈਂ ਤਾਂ ਮਾਨਸਾ ਗਈ ਸੀ।
ਮਾਨਸਾ ਗਈ ਸੀ? ਮੈਂ ਤਾਂ ਆਖਿਆ ਤੂੰ ਸਬਜ਼ੀ ਲੈਣ ਗਈ ਐ।
ਨਾ, ਕਦੋਂ ਤਾਂ ਗਈ ਆ, ਮੈਂ ਤਾਂ ਮਾਨਸਾ ਗਈ ਸੀ।
ਫਿਰ ਮੈਨੂੰ ਐ ਸੀ ਵੀ ਕਿਸੇ ਕੋਲ ਖੜ ਗਈ ਹੋਏਗੀ, ਦੋ ਮਿੰਟ ਗੱਲਾਂ ਕਰਨ ਲੱਗ ਗਈ ਹੋਏਗੀ, ਦੋ ਘੰਟੇ ਤਾਂ ਤੂੰ ਆਮ ਹੀ ਲੈ ਆਉਣੀ ਐ ਜਬਗ ਜੀ।
ਮੈਂ ਤਾਂ ਮੈਂ ਕਿਹਾ ਉਹ ਰਾਜਵੀਰ ਰੱਖੜੀ ਬੰਨਣ ਆਈ ਆ, ਉਹਦੇ ਲੀੜੇ ਲੈਣ ਵਗ ਗਈ ਸੀ।
ਬੇਬੇ ਮੇਰੇ ਖਾਤਰ ਵੀ ਲਈ ਆ ਫਿਰ?
ਤੂੰ ਕੀ ਕਰਨੇ ਲੀੜੇ?
ਤੇ ਮੈਂ ਨਹੀਂ ਹੁਣ ਰੱਖੜੀ ਬੰਨਣ ਜਾਊਂਗੀ ਇਹਦੇ ਭਰਾ ਦੇ।
ਤੂੰ ਫਿਰ ਆਦੇ ਭਰਾ ਤੋਂ ਲਿਆਈ।
ਲਾਭ ਦੇ ਭਰਾ ਤੋਂ ਲਈ। ਹੁਣ ਮੈਂ ਸੋਡੀ ਕੁੜੀ ਵਾਲਾ ਤਾਂ ਕੰਮ ਐ ਨਹੀਂ ਵੀ ਸਹੁਰਿਆਂ ਤੋਂ ਆ ਗਈ, ਇੱਥੇ ਆ ਕੇ ਸੋਤੋਂ ਮੰਗਵਾਉਂਦੀ ਆ ਕੱਪੜੇ। ਮੈਨੂੰ ਤਾਂ ਲਿਆ ਕੇ ਦੇ ਪਈ, ਨਾਲ ਦੇ ਚਾਹੀਦੇ ਮੈਨੂੰ ਤਾਂ। ਕਹੇ ਜੇ ਲਈ ਰਾਜਵੀਰ ਦਾ।
ਨਾ ਤੂੰ ਉਹ ਜਿਹੇ ਕਿੱਥੋਂ ਪਾ ਲੇਂਗੀ? ਉਹ ਤਾਂ ਲਹਿੰਗਾ ਮੰਗਾਇਆ ਹੈ।
ਤੇ ਫਿਰ ਲਹਿੰਗਾ ਮੈਂ ਕੀ ਪਾ ਨਹੀਂ ਸਕਦੀ? ਮੈਂ ਕਿਹੜਾ ਬੁੜੀ ਹੋ ਗਈ ਬੇਬੇ ਲਹਿੰਗਾ ਪਾਉਣ ਨੂੰ?
ਲੈ ਦੇਖ ਲੈ, ਲਹਿੰਗਾ ਪਾ ਲੇਂਗੀ ਤੂੰ?
ਚੱਲ ਮੈਂ ਦੇਖਦੀ ਆ ਕਿੱਥੇ ਕਹੇ ਜਾ ਲਈ ਹੈਗੀ।
ਨੀ ਬਾਊ, ਇਹਦਾ ਉਹੀ ਨਾ ਕਲੇਸ਼ ਕਰਕੇ ਬਹਿ ਜੇ। ਲੈ ਦੇਖ ਲੈ, ਕੁੜੀ ਨੂੰ ਲਹਿੰਗਾ ਲਿਆ ਤਾਂ ਕਹਿੰਦੀ ਮੈਨੂੰ ਨੀ ਲਹਿੰਗਾ ਲਹਿੰਗਾ ਲਿਆ ਕੇ ਦਿੱਤਾ ਨੀ, ਕਿੱਡੀ ਬੈਤ ਨਹੀਂ ਯਾਰ।
ਆਹੋ, ਮੇਰੇ ਵਾਰੀ ਤਾਂ ਕਲੇਸ਼ ਹੀ ਦਿੰਦਾ ਤੈਨੂੰ। ਅੱਛਾ ਆ ਲਿਆਈ ਐ?
ਹਾਂ,
ਲੈ ਤੇ ਫਿਰ ਮੈਨੂੰ ਲਿਆਂਦੀ ਐ ਜੀ ਗੋਟੇ ਵਾਲੀ ਚੁੰਨੀ ਕਿ ਮੈਂ ਕੀ ਲੈ ਨਹੀਂ ਸਕਦੀ?
ਤੂੰ ਫਿਰ ਉੱਥੋਂ ਲੈ ਆਈ, ਆਦੇ ਪੇਕੀ ਜਾਵੇਂਗੀ।
ਕਾਹਤੋਂ ਲਿਆ ਮੈਂ ਪੇਕਿਆਂ ਤੋਂ?
ਹਾਂ,
ਹਰੇਕ ਚੀਜ਼ ਤੂੰ ਬੇਬੇ ਐਂ ਕਹਿ ਦਿੰਦੀ ਕਿ ਤੂੰ ਆਦੇ ਪੇਕਿਆਂ ਤੋਂ ਲਿਆ।
ਆਹ ਲਿਫਾਫਾ ਕਿੱਧਰ ਚੱਕੀ ਫਿਰਦੀ ਐ? ਕਿਹਨੂੰ ਪੁੱਛ ਕੇ ਚੱਕਿਆ ਤੂੰ?
ਕਿਹਨੂੰ ਪੁੱਛ ਕੇ ਚੱਕਣਾ ਸੀ?
ਹੈਂ, ਲੱਗ ਗਈ ਨਾ ਫਰੋਲਾ ਧਰੋਲੀਆਂ ਕਰਨ ਉਹਦੀ।
ਬੇਬੇ ਨੇ ਦੱਸਿਆ ਮੈਨੂੰ ਤਾਂ।
ਬੇਬੇ, ਮੈਂ ਤੈਨੂੰ ਕਿਹਾ ਸੀ ਇਹਨੂੰ ਨਾ ਦਿਖਾਈ ਮੇਰਾ ਲਹਿੰਗਾ।
ਆਪ ਹੀ ਲਿਆਈ ਆ, ਲੈ ਕਲੇਸ਼ ਕਰਕੇ ਬਹਿ ਗਈ।
ਨਾ ਪਹਿਲਾਂ ਮੈਨੂੰ ਐਂ ਦੱਸ, ਜੇ ਤਾਂ ਲਹਿੰਗੀ ਪਾਉਣਾ ਸੀ ਆਦੇ ਸਹੁਰਿਆਂ ਤੋਂ ਲੈ ਕੇ ਆਉਂਦੀ ਨਾ, ਇੱਥੇ ਆ ਕੇ ਕਾਹਤੋਂ ਮੰਗਾਉਂਦੀ ਬੇਬੇ ਤੋਂ?
ਮੈਂ ਕਿਤੋਂ ਮਰਜ਼ੀ ਲਵਾਂ, ਤੈਨੂੰ ਕੀ? ਪੇਕਿਆਂ ਤੋਂ ਲਵਾਂ, ਸਹੁਰਿਆਂ ਤੋਂ ਲਵਾਂ, ਮੇਰੇ ਭਰਾ ਦਾ ਘਰ, ਮੈਂ ਤਾਂ ਭਰਾ ਤੋਂ ਵੀ ਲੈ ਕੇ ਜਾਊਂ ਜਾਂਦੀ ਹੋਈ।
ਤੇ ਲਿਆ ਤਾਂ ਦਿੱਤਾ, ਹੁਣ ਜਾਂਦੀ ਕੀ ਲੈ ਕੇ ਜਾਏਂਗੀ? ਆ ਪਹਿਲਾਂ ਹੀ ਤਾਂ ਲਿਆ ਤਾਂ ਬੇਬੇ ਨੇ।
ਇੱਕ ਹੋਰ ਲੈ ਕੇ ਜਾਊਂ, ਇਹ ਤਾਂ ਬੇਬੇ ਨੇ ਲੈ ਕੇ ਦਿੱਤਾ, ਰੱਖੜੀ ਬਣਾਈ ਦਾ ਅੱਡ ਲੈ ਕੇ ਜਾਊਂਗੀ।
ਅੱਛਾ
ਆਹੋ, ਲੱਗ ਗਈ ਦੇਖਣ ਮੌਜ ਨਾਲ ਫਰੋਲਣਾ।
ਨਾ ਮੈਨੂੰ ਤਾਂ ਬੇਬੇ ਚੁੰਨੀ ਮੈਨੂੰ ਤਾਂ ਬੇਬੇ ਚੁੰਨੀ ਵੀ ਨਹੀਂ ਲਿਆ ਕੇ ਦਿੰਦੀ। ਇਹਦੇ ਵੇਲੇ ਬੇਬੇ ਤੂੰ ਜਰਕਤ ਨੇ ਲਹਿੰਗਾ ਚੱਕ ਲਈ।
ਮੈਨੂੰ ਨਹੀਂ ਪਤਾ, ਤੂੰ ਤੂੰ ਬੇਬੇ ਨੂੰ ਪੁੱਛ ਲੈ।
ਜਦੋਂ ਚਾਹ ਪਾਣੀ ਪੀਣਾ ਹੁੰਦਾ, ਰੋਟੀ ਟੁੱਕ ਖਾਣਾ ਹੁੰਦਾ, ਉਹ ਤਾਂ ਤੂੰ ਮੈਨੂੰ ਬੋਲ ਮਾਰਦੀ ਆ ਸਾਰਾ ਦਿਨ, ਹਰਪ੍ਰੀਤ ਚਾਹ ਲਿਆ ਦੇ, ਹਰਪ੍ਰੀਤ ਰੋਟੀ ਲਿਆ ਦੇ, ਤੇ ਕੱਪੜਿਆਂ ਵੇਲੇ ਧੀ ਮੂਹਰੇ ਕਰ ਲਈ।
ਤੂੰ ਐਂ ਕਰ, ਪੇਕੀ ਵਗ ਜਾ, ਉੱਥੇ ਲਿਆਈ ਤੇਰੇ ਭਰਾ ਤੋਂ।
ਵਗ ਜੂੰਗੀ ਪੇਕੀ ਤਾਂ ਮੈਂ ਵਗ ਹੀ ਜਾਊਂਗੀ, ਮੇਰਾ ਭਰਾ ਦੇ ਵੀ ਦੇਊਗਾ, ਮੇਰਾ ਭਰਾ ਕੋਈ ਖਾਲੀ ਨਹੀਂ ਮੋੜਦਾ ਮੈਨੂੰ।
ਹਾਂ ਹਾਂ, ਫਿਰ ਲਿਆ ਰੱਖੜੀ ਬੰਨ੍ਹ ਕੇ, ਰੱਖੜੀ ਬੰਨਿਆ।
ਕੋਈ ਨਹੀਂ, ਫਿਰ ਐਂ ਕਰ, ਰੱਖੜੀ ਬੰਨਣ ਤਾਂ ਹੁਣ ਮੈਂ ਜਾਊਂਗੀ, ਭਾਵੇਂ ਲਹਿੰਗਾ ਲਿਆਵਾਂ ਭਾਵੇਂ ਛੂਟ ਲਿਆਵਾਂ, ਐਂ ਕਰ ਮੈਨੂੰ ਚਾਂਦੀ ਦੀ ਰੱਖੜੀ ਲਿਆ ਕੇ ਦੇ।
ਹਾਂ, ਲੈ ਦੇਖ ਲੈ, ਤੂੰ ਉਹਦੇ ਕੋਲ ਲੈ ਕੇ ਜਾਈ ਜਾਂਦੀ ਰੱਖੜੀ।
ਕਿਉਂ ਮੈਂ ਕਿੱਥੋਂ ਲੈ ਕੇ ਜਾਵਾਂ? ਕੰਮ ਸੋਡੇ ਘਰੇ ਕਰਾਂ, ਗੋਹਾ ਕੂੜਾ ਸੋਡਾ ਸਿੱਟਾਂ, ਮੱਝਾਂ ਸੋਡੀਆਂ ਸਾਂਭਾਂ, ਰੋਟੀ ਟੁੱਕ ਸੋਡੇ ਘਰੇ ਕਰਾਂ, ਤੇ ਰੱਖੜੀ ਮੈਂ ਕੋਲੋਂ ਲੈ ਜਾ। ਕੋਲੇ ਬੇਬੇ ਮੇਰੇ ਕੋਲੇ ਕੀ ਬੈਂਕ ਖੁੱਲੀ ਐ?
ਆ ਰਾਜਵੀਰ ਨੂੰ ਮੈਂ ਕੋਲ ਹੀ ਲਿਆ ਕੇ ਦਿੱਤੀ ਆਪਦੇ।
ਲੈ ਰੱਖੜੀ ਬੰਨਣ ਨੂੰ ਪਹਿਲਾਂ ਇਹ ਦੱਸ ਤੈਨੂੰ ਕੀ ਹੋਇਆ ਰੱਖੜੀ ਬੰਨਣ ਨੂੰ?
ਅੱਛਾ ਪਤਾ ਲੱਗ ਗਿਆ ਮੈਨੂੰ, ਰੱਖੜੀ ਵੀ ਬੇਬੇ ਨੇ ਲਿਆ ਕੇ ਦਿੱਤੀ ਐ।
ਹਾਂ, ਮੈਂ ਤਾਂ ਆਪ ਲਿਆ ਕੇ ਦੇ, ਤੇਰੀ ਮਾਂ ਵੀ ਤੈਨੂੰ ਲਿਆ ਦੂਗੀ।
ਬੇਬੇ, ਮੇਰੀ ਗੱਲ ਸੁਣ, ਤੂੰ ਇਹਨੂੰ ਰੱਖੜੀ ਬੰਨਣ ਹਜੇ ਜਾਣ ਨਹੀਂ ਦੇਣਾ ਜਿੰਨਾ ਚਿਰ ਮੈਂ ਜਾਂਦੀ ਨਹੀਂ।
ਅੱਛਾ
ਕੰਮ ਕੌਣ ਕਰੂਗਾ?
ਕੰਮ ਤੂੰ ਕਰੀ ਤੂੰ।
ਵਗਤ ਹੈ ਤੇਰੇ।
ਮੈਂ ਨਹੀਂ ਕਰਦੀ ਕੰਮ ਕੁੰਮ।
ਹਾਂ
ਮੈਂ ਤਾਂ ਜਾਊਂਗੀ ਦੋ ਦਿਨ ਰਹਿ ਕੇ ਫੇਰ ਵਗ ਜੀ ਤੂੰ ਰੱਖੜੀ ਬੰਨਣ।
ਲੈ ਦੋ ਦਿਨ ਕੁੜੀ ਆਈ ਆ, ਕਿਵੇਂ ਸਰੀਕਾ ਕਰਦੀ ਹੈਗੀ, ਜਮਾ ਸਰਿਆ ਪਿਆ।
ਨਾ ਸ਼ਰੀਕਾ ਮੈਂ ਮੇਰੇ ਵੇਲੇ ਸ਼ਰੀਕਾ ਹੋ ਜਾਂਦਾ ਬੇਬੇ, ਮੇਰਾ ਭਰਾ ਨਹੀਂ ਫਿਰ ਮੇਰੀ ਮਾਂ ਮੈਨੂੰ ਡੀਕਦੀ ਨਹੀਂ। ਐਂ ਕਰ ਮੰਨ ਲੈ ਚੱਲ ਆਪੇ ਲਿਆ ਦੂਗੀ ਮੇਰੀ ਮਾਂ ਰੱਖੜੀ ਵੀ ਲਿਆ ਦੂਗੀ, ਜਮਾ ਨਾ ਲਿਆ ਕੇ ਦੇ। ਲੈ ਫਿਰ ਮੈਂ ਤਾਂ ਆਪ ਅੱਜ ਹੀ ਜਾਨੀ ਆ, ਮੈਂ ਤਾਂ ਹੁੰਨੀ ਆ ਤਿਆਰ, ਮੈਂ ਤਾਂ ਵੀ ਨਹੀਂ
ਬਾਹਰ ਜਾਣ ਦੇ,
ਫਿਰ ਮੇਰੀ ਗੱਲ ਸੁਣ।
ਹੁੰਦੇ ਸਾਡੇ ਕੰਮ।
ਬਾਹਰ ਜਾਣ ਦੇ ਰਾਜਵੀਰਾ,
ਲੈ ਬੇਬੇ, ਫਿਰ ਇਹਨੂੰ ਘਰੇ ਨਹੀਂ ਵੜਨ ਦੇਣਾ। ਜੇ ਘਰੇ ਵੜ ਗਈ ਫਿਰ ਮੈਂ ਨਹੀਂ ਇੱਥੇ ਆਉਂਦੀ ਸਾਰੀ ਉਮਰ।
ਨਾ ਤੂੰ ਦੋ ਦਿਨ ਲ- ਲਾ ਕੇ ਜਾਏਂਗੀ ਤੇ ਤੂੰ ਕਿਵੇਂ ਬਣੇਂਗੀ ਘਰੇ?
ਜਾਣ ਦੇ ਪਰੇ, ਆਪਾਂ ਵਧੀਆ ਰਹਾਂਗੇ ਮਗਰੋਂ।
ਆਏ ਕਿਵੇਂ ਜਾਣ ਦੇ ਬੇਬੇ? ਮੈਂ ਤਾਂ ਫਿਰ ਜਾਨੀ ਆ ਰੁੱਸ ਕੇ ਜੇ ਇਹ ਪਿੰਡ
ਕਾ
ਬੇਬੇ
ਜਾਊਗੀ ਤਾਂ।
ਹੋ ਹਾਂ
ਮੈਨੂੰ ਐਂ ਦੱਸ ਗੱਲ, ਜਦੋਂ ਇਹ ਆਈ ਹੈ ਇਹਦੀ ਸੱਸ ਕਿਵੇਂ ਵੜਨ ਦਿਓ? ਦੋ ਦਿਨ ਲਾ ਕੇ ਗਈ ਨੂੰ ਘਰੋਂ ਕਿ ਤੈਨੂੰ ਅਸੀਂ ਘਰੇ ਨਹੀਂ ਵੜਨ ਦਿੰਦੇ, ਇਹ ਕਿਹੜੀ ਗੱਲ ਹੈ ਵੀ?
ਜਦੋਂ ਸਾਡੀਆਂ ਕੁੜੀਆਂ ਆਉਂਦੀਆਂ ਮੈਂ ਉਦੋਂ ਨਹੀਂ ਆਉਂਦੀ ਇੱਥੇ, ਵੀ ਬਹਾਨੇ ਨਾਲ ਇਹ ਆਈਆਂ ਨੇ ਤੇ ਮੈਂ ਟੱਪ ਜਾ ਪੇਕੀ। ਹੁਣ ਤੂੰ ਠਹਿਰ ਕੇ ਵਗ ਜੀ, ਐਡੀ ਛੇਤੀ ਭਰਾ ਤੇਰਾ ਕੀ ਭੱਜ ਚੱਲਿਆ ਕਿਤੇ?
ਨਾ ਤੁਹਾਡੀ ਕੁੜੀ ਨੇ ਤਾਂ, ਤੇਰੀ ਨਣਦ ਨੇ ਮੈਨੂੰ ਪਰਸੋਂ ਫੋਨ ਲਾਇਆ ਸੀ, ਪਰਸੋਂ ਮੈਨੂੰ ਕਹਿੰਦੀ ਸੀ ਕਿ ਦੀਦੀ ਮੈਂ ਕੱਲ ਨੂੰ ਆਉਂਗੀ ਰੱਖੜੀ ਬੰਨਣ, ਅੱਜ ਉਹ ਆ ਗਈ ਤਾਂ ਹੀ ਤਾਂ ਆਈ ਐ।
ਹਾਂ, ਉਹ ਤਾਂ ਆਉਂਦੀ ਨੀ, ਉਹਨੇ ਤਾਂ ਮੈਨੂੰ ਕਹਿ ਤਾ, ਕਹਿੰਦੀ ਤੇਰੇ ਆਈ ਤੋਂ ਆਉਂਗੀ ਮੈਂ।
ਅੱਛਾ ਤੂੰ ਚਲਾਕੀਆਂ ਜਿਹੀਆਂ ਨਾ ਕਰ, ਮੈਂ ਤੈਨੂੰ ਦੱਸਾਂ ਮੇਰੇ ਕੋਲੇ ਨੰਬਰ ਹੈਗਾ, ਮੈਂ ਆਪੇ ਲਾ ਕੇ ਪੁੱਛ ਲੂੰ ਤੁਹਾਡੀ ਕੁੜੀ ਨੂੰ ਵੀ ਵੀ ਆਈ ਹੈ ਕਿ
ਤੈਨੂੰ ਬਾਹਲਾ ਪਤਾ ਮੇਰੇ ਪੇਕਿਆਂ ਨਾਲੇ ਸਹੁਰਿਆਂ ਦਾ।
ਨਹੀਂ ਜਾਣ ਦੇ, ਕੀ ਕਰਾਉਣਾ
ਨਾ ਆਈ ਹੈ।
ਐ
ਹੈ, ਵਗ ਜਾਂਦੇ ਪਰੇ, ਸੌਖੀਆਂ ਰਹਾਂਗੇ ਆਪਾਂ।
ਸੌਖੀਆਂ ਕਰ ਨਾ ਰਹਾਂਗੇ ਬੇਬੇ, ਆਪਾਂ ਇੱਥੇ ਚੁੱਲ੍ਹੇ ਤੇ ਲੱਗ ਜਾਂਗਾ ਰੋਟੀ ਟੁੱਕ ਪਕਾਉਣ, ਆਪੇ ਖਪੀ ਜਾਊਗੀ। ਤੂੰ ਇਹਨੂੰ ਜਾਣ ਨਾ ਦੇਈਂ ਦੋ ਦਿਨ।
ਕੋਈ ਨੀ ਮੈਂ ਪਕਾ ਲੂੰਗੀ, ਵਗ ਜਾਂਦੇ ਭੌਂਕਦੀ ਸਾਨੂੰ ਕੋਈ।
ਤੇ ਨਾਲੇ ਬੇਬੇ ਮੇਰੀ ਗੱਲ ਸੁਣਾ, ਆਹ ਕੁੜੀਆਂ ਜੀਆਂ ਨਾਲ ਕਿੱਧਰੋਂ ਗੱਲ ਕਰ ਲੈਂਦੀ ਆ?
ਹਾਂ
ਗੱਲ ਤਾਂ ਉਹ ਮੇਰੇ ਨਾਲ ਨਹੀਂ ਕਰਦੀਆਂ ਚੱਜ ਨਾਲ।
ਚੁਗਲੀਆਂ ਖਾਤਰ ਚੁਗਲੀਆਂ ਕਰਦੀਆਂ,
ਨਹੀਂ ਨਹੀਂ, ਨੰਬਰ ਕਿੱਥੋਂ ਲੈਤਾ? ਉਹ ਕੁੜੀਆਂ ਜੀਆਂ ਤਾਂ ਆਪ ਪਤਾ ਨਹੀਂ ਕਿਤੋਂ ਨੰਬਰ ਨੰਬਰ ਲੈ ਕੇ ਫੋਨ ਲਾ ਲੈਂਦੀਆਂ ਨੇ।
ਪਤਾ ਨੀ ਕਿਵੇਂ ਕੱਢੇ ਨੰਬਰ ਇਹਨਾਂ ਨੇ।
ਮੈਂ ਬਾਈ ਨੂੰ ਕਹੂੰਗੀ ਇਹਦੇ ਫੋਨ ਚੋਂ ਡਿਲੀਟ ਮਾਰੂਗਾ ਨੰਬਰ ਸਾਡੇ ਰਿਸ਼ਤੇਦਾਰਾਂ ਦੇ, ਤਾਂ ਇਹ ਨਹੀਂ ਪਤਾ ਕੀ ਕੀ ਚੁਗਲੀਆਂ ਲਾਈ ਜਾਂਦੀ ਹੋਊਗੀ।
ਆਹੋ ਇਹਨੂੰ ਕਹੀ ਗੱਲਾਂ ਨੂੰ। ਹਾਂ ਹੁਣ ਦੱਸੀ, ਮੇਰਾ ਤਾਂ ਸੱਚ ਨਹੀਂ ਮੰਨਦਾ ਵੀ ਬੇਬੇ ਊਂ ਹੀ ਲੜਾਉਂਦੀ ਐ।
ਤੂੰ ਬੇਬੇ ਮਾੜੀ ਜਿਹੀ ਕਰੜੀ ਰਿਹਾ ਕਰ।
ਨਾ ਕਰੜੀ ਨੂੰ ਕਿ ਬੇਬੇ ਲੱਕੜ ਦੀ ਬਣ ਜੇ।
ਕਰੜੀ ਆ ਮੈਂ ਤਾਂ।
ਤੇ ਹੋਰ ਬੇਬੇ ਤਾਂ ਤੇਰੇ ਮੂਹਰੋਂ ਹੀ ਲਿਪ ਲਿਪ ਕਰੀ ਜਾਂਦੀ ਐ।
ਨਾ ਹੁਣ ਕਿਉਂ ਡਰਦੀ ਐ ਵੀ ਸਾਡੀ ਕੁੜੀਆਂ ਦੇ ਨੰਬਰ ਬਾਈ ਕੱਟੂਗਾ? ਕਿਵੇਂ ਕੱਟੂਗਾ ਤੇਰਾ ਬਾਈ? ਮੇਰੇ ਲੋਕ ਦਾ ਜੀ ਪਤਾ ਹੋਊ ਫੋਨ ਦੇ ਦਾ ਫੇਰ ਹੀ ਕੱਟੂ।
ਕੋਈ ਨਾ ਤਾਂ ਅਸੀਂ ਆਪ ਕਟਾ ਦਾਂਗੇ, ਕੁੜੀਆਂ ਤੋਂ ਕਟਾ ਦਾਂਗੇ।
ਨਾ ਤੂੰ ਇਹਨਾਂ ਨੰਦਾ ਨਾਲ ਕਿਉਂ ਗੱਲਾਂ ਕਰਦੀ ਐ?
ਇਹੋ ਜਿਹੀ ਉਹੋ ਜਿਹੀ ਮੱਤ ਕੁੜੀਆਂ ਨੂੰ ਦੇਊਗੀ।
ਨਣਦਾਂ ਨਾਲ ਮੈਂ ਤਾਂ ਕਰੂੰਗੀ ਜੋ ਨਣਦਾਂ ਨਾਲ ਇਹ ਕਰਦੀ ਐ, ਇਹ ਨਣਦਾਂ ਨੂੰ ਕਿਹੜਾ ਖੰਡ ਪਾਉਂਦੀ ਐ?
ਲਾ ਬੇਬੇ, ਮੇਰਾ ਕਦੇ ਲਾਂਭਾ ਆਇਆ ਤੈਨੂੰ ਵੀ ਨਣਦਾਂ ਨਾਲ ਲੜਦੀ ਐ?
ਕਰ ਲਖੰਡ ਪਾਉਂਦੀ ਆ, ਕਿੱਧਰ ਇਹਦੇ ਨਾਲ ਕਿੱਧਰ ਤੂੰ ਊਂ ਮਾਰੀ ਜਾਂਦੀ ਐ।
ਲਾਂਬਾ ਦੇਵੇ ਕੌਣ, ਸੱਸ ਨੂੰ ਤਾਂ ਆਪ ਦਬਾ ਕੇ ਰੱਖਦੀ ਐ।
ਆਹੋ ਦਬਾ ਕੇ।
ਨਾ ਤਾਂ ਸੱਸ ਨੂੰ ਸਿਰ ਚੱਕਣ ਦੀ ਨੇ, ਨਾ ਕੁੜੀਆਂ ਨੂੰ ਚੱਕਣ ਦੀ ਨੀ, ਇੱਥੇ ਆ ਕੇ ਮੇਰੇ ਤੇ ਦਾਪਾ ਲਾਣੀ ਐ।
ਆਹੋ ਭਾਈ, ਨਾਲੇ ਤੂੰ ਨੀ ਚੱਕਣ ਦਿੰਦੀ ਸਿਰ, ਗੱਲਾਂ ਦੇ ਕਰਦੀ ਬੇਬੇ ਕਿਵੇਂ ਉੱਤੋਂ ਦੀ
ਹਾਂ ਦੇਖ ਲੈ, ਹਾਂ
ਮੈਂ ਤਾਂ ਦੇਖ ਘਰ ਦੇ ਕੰਮ ਸਾਰੇ ਕਰਦੀ ਐ, ਕਦੇ ਕੰਮ ਨਹੀਂ ਛੱਡ ਕੇ ਬੈਠੀ।
ਹੋ ਵੱਜਦੀ ਐ।
ਉਹ ਮੈਨੂੰ ਦੱਸਿਆ ਤੁਹਾਡੀ ਕੁੜੀ ਨੇ, ਕਹਿੰਦੀ ਸਾਰਾ ਦਿਨ ਬੈੱਡ ਤੇ ਹੀ ਪਈ ਰਹਿੰਦੀ ਐ, ਕੰਮ ਵੀ ਮੇਰਾ ਭਰਾ ਕਰਦਾ।
ਮੈਂ ਤਾਂ ਨਾ ਬੇਬੇ ਜਦੋਂ ਦੀ ਕੱਲ ਦੀ ਆਈਆਂ ਨਾ, ਇਹਨੇ ਮੱਥੇ ਤੇ ਔੜੀਆਂ ਪਾ ਰੱਖੀਆਂ।
ਸੁਣ ਲੈ ਇਹਦੀਆਂ ਗੱਲਾਂ।
ਇਹਨੂੰ ਆਏ ਆ ਵੀ ਹੁਣ ਆਪਦੇ ਭਰਾ ਤੋਂ ਕੁਛ ਲੈ ਕੇ ਜਾਊਗੀ, ਇਹਦੇ ਆਹ ਵਹਿਮ ਹੈ।
ਆਹੋ ਇਹ ਕੀ ਹੁੰਦਾ
ਮੰਗਵਾ ਤਾਂ ਲਿਆਉਂਦੀ ਨੇ, ਰੱਖੜੀ ਮੰਗਵਾ ਲਈ ਤੇ ਉਹ ਮੰਗਵਾ ਲਿਆ। ਆ ਗਿਆ ਹੁਣ ਫੋਨ, ਕਿਹਦਾ ਫੋਨ ਹੈ?
ਚੰਗਾ ਬੇਬੇ, ਮੇਰੇ ਤਾਂ ਫੋਨ ਆ ਗਿਆ, ਮੈਂ ਮਾੜੀ ਗੱਲ ਕਰਕੇ ਆਉਣੀ ਆ।
ਕਰਿਆ ਗੱਲ ਤੇ ਤਾਂ ਬੋਲੀ ਜਾਊਗੀ, ਵਗ ਜਾ ਕਰਿਆ ਗੱਲ।
ਆਹੋ।
ਇਹ ਤਾਂ ਆਤੀ ਆ ਬੋਲਣ ਦੀ, ਆਪੇ ਬੋਲ ਕੇ ਹਟ ਜੂਗੀ।
ਭੈਣ ਡੀਕਦੀ ਹੂ, ਮੈਂ ਤਾਂ ਰੱਖੜੀ ਬਣਾਉਣੀ ਸੀਗੀ, ਉਹ ਮੇਰੇ ਤਾਂ ਯਾਦ ਹੀ ਨਹੀਂ ਆਈ ਗੱਲ, ਮੈਂ ਤਾਂ ਉੱਥੇ ਹੀ ਬੈਠਾ ਰਿਹਾ। ਬੇਬੇ ਭੈਣ ਕਿੱਧਰ ਭੱਗ ਗਈ?
ਇੱਥੇ ਬੈਠੀ ਐ, ਤੂੰ ਕਿੱਧਰ ਗਿਆ ਸੀ?
ਉਹ ਮੈਂ ਤਾਂ ਸੱਚ 'ਚ ਹੀ ਬੈਠਾ ਰਿਹਾ, ਮੇਰੇ ਤਾਂ ਯਾਦ ਹੀ ਨਹੀਂ ਵੀ ਭੈਣ ਆ ਰਹੀ ਹੈ ਮੇਰੇ ਰੱਖੜੀ ਬੰਨਣ, ਹਨਾ ਮੈਂ ਰੱਖੜੀ ਬਣਾ ਲੈਂਦਾ।
ਹੁਣ ਹੱਥ ਨੂੰ ਹੋ ਗਿਆ, ਹੁਣ ਕਿਹੜੀ ਰੱਖੜੀ ਵੱਜੂ ਤੇਰੇ? ਤੜਕੇ ਬਣਾ ਲਈ ਹੁਣ ਸੱਤ ਵਜੇ।
ਚੱਲ ਤੜਕੀ ਠੀਕ ਆ, ਅੰਮ੍ਰਿਤ ਵੇਲੇ ਠੀਕ ਹੁੰਦਾ ਹੈ ਨਾ। ਹੁਣ ਤਾਂ ਕੀ ਬਣੂ।
ਹਾਂ, ਪੈਸੇ ਹੈਗੇ ਤੇਰੇ ਕੋਲ ਦੇਣ ਨੂੰ?
ਚੱਲ ਭੈਣ, ਪੈਸੇ ਵੀ ਹੈਗੇ ਨੇਗੇ ਮੇਰੇ ਕੋਲ ਤਾਂ ਥੋੜੇ ਘਣੀ ਹੋਣਗੇ, ਕਿੰਨੇ ਕੁ ਦੇਵਾਂ ਭੈਣ ਨੂੰ ਪੈਸੇ?
ਥੋੜੇ ਘਣੇ ਕਿੰਨੇ ਕੁ?
ਮੇਰੇ ਕੋਲ ਤਾਂ ਆਹੀ ਪੰਜ ਚਾਰ ਸੌ ਰੁਪਈਆ ਹੋਊਗਾ।
ਲੈ ਦੇਖ ਲੈ, ਛੂਟ ਤੇ ਤਾਂ ਦੇਵੇਂਗੇ ਹੀ।
ਵੇ ਫਿਰ ਕਿੰਨੇ ਦੇਵਾਂ ਦੱਸ ਦੇ ਮੈਨੂੰ, ਤੇਰੇ ਕੋਲ ਹੋਣਗੇ ਤੂੰ ਫੜਾ ਦੇ ਮੈਨੂੰ।
ਲੈ ਦੇਖ ਲੈ, ਮੈਂ ਤਾਂ ਉਹਨੂੰ ਲਹਿੰਗਾ ਲਿਆ ਤਾ ਮੇਰੇ ਕੋਲ ਸੀ ਦੋ ਹਜ਼ਾਰ ਦਾ।
ਲਹਿੰਗਾ ਲਹਿੰਗਾ ਲਿਆ ਤਾ ਭੈਣ ਨੂੰ, ਫੇਰ ਤਾਂ ਗੱਲ ਮੁੱਕ ਗਈ, ਫੇਰ ਕੀ ਪੈਸੇ ਦੇਣ ਹੋਏ, ਲਹਿੰਗੀ ਲਿਆ ਤਾ।
ਹਾਂ
ਕਿੰਨੇ ਦਾ ਲਿਆਂਦਾ ਬੇਬੇ ਲਹਿੰਗਾ?
ਲੈ, ਉਹ ਤਾਂ ਮੈਂ ਲਿਆ ਕੇ ਤਾ ਦੇ ਕੋਲੋਂ।
ਉਹ ਫਿਰ ਤੂੰ ਕਿਹੜਾ ਬੇਬੇ ਬਗਾਨੀ ਹੈਗੀ ਹੁਣ, ਤੂੰ ਤਾਂ ਐਂ ਕਰੀ ਬਗਾਨਿਆਂ ਮੂੰਹ ਕਰਨ ਲੱਗ ਜਾਂਦੀ ਹੈਗੀ।
ਲੈ ਦੇਖ ਲੈ, ਦੇਦਾ ਗੱਲ ਆ, ਤੂੰ ਇਹਦਾ ਦੋ ਹਜ਼ਾਰ ਰੁਪਇਆ ਦੇ ਦੀ।
ਬੇਬੇ ਮੇਰੇ ਕੋਲ ਦੋ ਹਜ਼ਾਰ ਰੁਪਈਆ ਨਹੀਂ ਹੈਗਾ ਜੇਬ ਚ, ਜਾਂਦਾ ਮੈਨੂੰ ਤੂੰ ਮੈਨੂੰ ਦੇ ਦੇ, ਪੈਨਸ਼ਨ ਵਾਲੇ ਹੋਣਗੇ ਤੇਰੇ ਕੋਲੇ।
ਨਾ ਮੈਥੋਂ ਮੰਗੀ ਜਾਂਦਾ ਤੇ ਤੂੰ ਜਮੀ ਆ ਹੱਦ ਲਾਤੀ ਮੁੰਡਿਆ।
ਉਹ ਚੱਲ ਬੇਬੇ ਕੋਈ ਗੱਲ ਨਹੀਂ, ਪੈਸਿਆਂ ਦਾ ਘੱਟ ਪੈਣ ਨਾ ਕਿਹੜਾ ਪੈਸਿਆਂ ਨਾਲ ਤਾਂ ਨਹੀਂ ਵਰਤਣਾ। ਤੂੰ ਲਹਿੰਗਾ ਦੋ ਹਜ਼ਾਰ ਦਾ ਲਿਆਂਦਾ
ਇਹਦਾ ਹੱਕ ਤਾਂ ਹੁੰਦਾ ਹੀ ਐ।
ਨਾ? ਲਹਿੰਗਾ ਕਿੰਨੇ ਦਾ ਕਹਿੰਦੀ ਸੀ?
ਦੋ ਹਜ਼ਾਰ ਦਾ ਲਿਆਂਦਾ।
ਦੋ। ਫਿਰ ਵਧੀਆ ਕਰਿਆ, ਚੱਲ ਦੋ ਹਜ਼ਾਰ ਦਾ ਲਹਿੰਗਾ ਲਿਆ ਤਾ।
ਲਓ ਹਰਪ੍ਰੀਤ ਆਖੇ ਨੇ ਮੈਨੂੰ ਨਾ ਲਿਆ ਕੇ ਤਾਂ ਨਾਲ।
ਹਰਪ੍ਰੀਤ ਕਹਿੰਦੀ ਮੈਨੂੰ ਕਿ ਮੈਂ ਤੈਨੂੰ ਕਹਿੰਦੇ ਕਾਹਦਾ ਲਹਿੰਗਾ ਲਿਆ ਕੇ ਦੇਵਾਂ, ਆਪਦੀ ਮਾਂ ਤੋਂ ਲੈ ਲਹਿੰਗੇ ਤੂੰ ਜਾ ਕੇ ਇੱਥੇ ਲਹਿੰਗੇ ਮੰਗਦੀ ਹੈਗੀ।
ਹੋਰ ਆ ਮੈਂ ਆਖਿਆ, ਮੈਂ ਕਿਹਾ ਤੂੰ ਵਗ ਜਾ ਰੱਖੜੀ ਬੰਨਣ ਭਾਈ, ਤੂੰ ਲਿਆ।
ਬਈ ਵਿਆਹ ਕਾਹਨੂੰ ਪੰਗੇ ਛੇੜਦੀਆਂ ਤੂੰ ਰੱਖੜੀ ਵਾਲੇ, ਉਹ ਤੁਰ ਪੂਗੀ ਇੱਥੇ ਕੱਲੀ ਔਖੀ ਹੋਈ ਜਾਈ ਕੰਮ ਨੂੰ।
ਫਿਰ ਉਹ ਕਹਿੰਦੀ ਮੈਨੂੰ ਲਹਿੰਗਾ ਚਾਹੀਦਾ ਤਾਂ ਦੋ ਹਜ਼ਾਰ ਦਾ ਉਹਨੂੰ ਲਿਆ ਕੇ।
ਲਹਿੰਗਾ ਹੁਣ ਦੋ ਹਜ਼ਾਰ ਵਾਲਾ ਵੀ ਪੰਗੇ ਤਾਂ ਤੂੰ ਵੀ ਛੇੜਦੀ ਐ, ਕੋਈ ਮਾੜੀ ਮੋਟੀ ਚੁੰਨੀ ਚਾਨੀ ਉਹਨੂੰ ਲਿਆਉਣ ਦੀ ਬਰਿਆ ਦਿੰਦੀ ਪਰੇ ਐਵੇਂ।
ਉਹ ਹੁਣ ਨਿਆਣੀ ਹੈਗੀ, ਬਰੋਬਰ ਸਰੀਕਾ ਕਰਦੀ ਹੈ ਰਾਜਵੀਰ ਦਾ।
ਉਹ ਸਰੀਕਾ ਦਾ ਫਿਰ ਤੈਨੂੰ ਪਤਾ ਤਾਂ ਹੈ, ਕੋਲੇ ਦੇਖ ਕੇ ਕਿੱਥੇ ਜਰਦੀਆਂ ਹੁੰਦੀਆਂ ਨੇਗੀਆਂ ਇਹ। ਜੋ ਰੱਖੜੀ ਬੰਨਣ ਵਾਗੀ ਨਾ ਜਾਂ ਕੰਮ ਛੱਡ ਕੇ ਜਾਊਗੀ, ਨਾਲੇ ਕਿਹੜੇ ਉਹਦੀ ਮਾਂ ਨੂੰ ਕਿਹੜੀ ਦੇਊਗੀ ਲਹਿੰਗੇ, ਪਹਿਲਾਂ ਕਿਹੜੇ ਲਹਿੰਗੇ ਲਈਏ ਕਦੇ ਉਹ।
ਮੈਂ ਤਾਂ ਆਖਿਆ ਸੀ, ਮੈਂ ਕਿਹਾ ਤੂੰ ਵਗ ਜਾ ਭਾਈ ਜਾ।
ਆ ਤੂੰ ਤਾਂ ਪੰਗੇ ਛੇੜਦੀ ਰਹਿੰਦੇ ਬੇ ਸਾਰਾ ਦਿਨ।
ਫੇਰ ਕੀ ਹੁੰਦਾ, ਜਾਣ ਦੇ ਪਤਾ ਤਾਂ ਲੱਗੂ ਕਹੇ ਜਿਹਾ ਦਿੰਦੇ ਆ, ਲਿਆਊਗੀ।
ਆਹੋ ਤੈਨੂੰ ਵੀ ਬਸ ਆਈ ਐ ਵੀ ਮੈਂ ਦੇਖੂ ਦਿੰਦੀ ਐ ਜਾਂ ਨਾ, ਫਿਰ ਮਿਹਣੇ ਦੀ ਜਾਏਗੀ, ਫਿਰ ਉਹਦੇ ਨਾਲ ਲੜਾਈ ਕਰੇਗੀ। ਹੁਣ ਕਿਸ ਤੋਂ ਮੰਗ ਕੇ ਲਈਏ ਲਹਿੰਗੇ, ਤੂੰ ਤਾਂ ਆਪਦੇ ਮਨ ਨਾਲ ਆਪ ਲਈ ਐ।
ਫਿਰ ਉਹ ਕਿਉਂ ਸਰੀਕਾ ਕਰਦੀ ਆ ਕੁੜੀ ਦਾ ਵੀ ਚੱਲ ਭਾਈ ਇਹ ਸੋਨੂੰ ਸੁੱਤ ਸਰਦਾ ਹੈਗਾ ਵੀ ਦੇ ਦੇ ਬੇਬੇ, ਐ ਨਹੀਂ ਕਹਿੰਦੀ।
ਉਹ ਐਂ ਉਹ ਤੋਂ ਕਿੱਥੇ ਕਿਹਾ ਜਾਂਦਾ ਹੈ, ਜੇ ਮਾੜਾ ਮੋਟਾ ਤੂੰ ਉਹਨੂੰ ਲਿਆ ਦਿੰਦੀ ਵਿੱਚੋਂ ਸਮਾਨ, ਉਹ ਵੀ ਮੰਗਦੀ ਐ, ਉਹ ਵੀ ਬਸ ਐਂ ਜੇ ਕਰਦੀ ਐ ਵੀ ਮੈਂ ਵੀ ਇੱਥੇ ਕੰਮ ਕਰਦੀ ਆ, ਮਿਹਣੇ ਹੀ ਦਿੰਦੀ ਰਹਿੰਦੀ ਸਾਰਾ ਦਿਨ।
ਕੰਮ ਹੈ ਤੇਰੇ ਘਰ ਦਾ ਕੰਮ ਹੈ, ਦੁਨੀਆ ਹੀ ਕਰਦੀ ਹੈ ਵੀ ਉਹ ਤਾਂ ਕੁੜੀ ਹੁਣ ਆਈ ਹੈਗੀ ਬਿਹਾਰ ਦਾ ਕਰਕੇ ਹਰੇਕ ਬੰਦੇ ਹੀ ਦਿੰਦਾ ਕੁੜੀ ਕਤਰੀ ਨੂੰ ਬਿਹਾਰ ਤੇ ਲੀੜਾ ਕੱਪੜਾ, ਉਹ ਕੀ ਰੋਜ਼ ਲੈਣ ਆਉਂਦੀ ਹੈ?
ਚੰਗਾ ਫਿਰ ਉਹਨੂੰ ਵੀ ਭੇਜ ਦੇ ਹੁਣ, ਹੁਣ ਉਹ ਵਗ ਜੂਗੀ, ਉਹ ਤੁਰ ਜੂਗੀ ਹੁਣ।
ਵਗ ਜਾਣ ਦੇ, ਕੁਛ ਨਹੀਂ ਹੁੰਦਾ।
ਰੱਖੜੀਆਂ ਬਿਨਾਂ ਦੱਸ ਫਿਰ ਕੀ ਹੁਣ? ਚੱਲ ਭੈਣ ਤਾਂ ਆ ਗਈ, ਹੁਣ ਉਹ ਤੁਰੀ ਫਿਰੂਗੀ, ਉਹਦਾ ਬਹਾਨੇ ਭਾਲਦੀ ਹੁੰਦੀ, ਨਾਲੇ ਕਾਇ ਦਿਨ ਮੁੜਨੀ ਨਹੀਂ ਹੈਗੀ ਉਹ ਜੇ ਬਾਗੀ।
ਆਹ ਤਾਂ ਹੈ ਨਹੀਂ ਵੀ ਕੁੜੀ ਆਈ ਐ ਮੈਂ ਦੋ ਦਿਨ ਘਰੇ ਰਹਾ।
ਉਹ ਉਹਨੂੰ ਬਾਹਲਾ ਹੈਗਾ, ਮੇਰੀ ਭੈਣ ਦਾ ਤਾਂ ਊਂ ਹੀ ਸਰੀਕਾ ਰਹਿੰਦਾ ਹੈਗਾ।
ਬੜਾ ਕਰਦੀ ਸਰੀਕਾ, ਕਿਸੇ ਕੰਮ ਦੀ ਬੁੜੀ ਨਹੀਂ।
ਗਈ ਕਿੱਧਰ ਹੈਗੀ ਹੁਣ ਪਤਾ ਨਹੀਂ, ਹੁਣ ਮੈਨੂੰ ਕੀ ਬੋਲੂਗੀ ਉਹ। ਬਣੇ ਦਾ ਘਰੇ ਨਾ ਮਾੜੀ ਮਾੜੀ ਗੱਲ ਦਾ ਕਲੇਸ਼ ਪਿਆ ਰਹਿੰਦਾ ਹੈਗਾ, ਕਦੇ ਕਿਸੇ ਚੀਜ਼ ਪਿੱਛੇ, ਕਦੇ ਕਿਸੇ ਚੀਜ਼ ਪਿੱਛੇ।
ਮੇਰੇ ਨਾਲ ਲੜ ਕੇ ਉੱਡ ਗਈ।
ਲੜ ਕੇ ਬਾਹਰ ਭੱਗ ਗਈ?
ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਕਿ ਆਹ ਅੰਦਰ ਬੈਠੀ ਐ ਏਸੀ ਚ ਕਿ ਇੱਧਰ ਵਗ ਗਈ, ਪਤਾ ਨਹੀਂ।
ਚੱਲ ਮੈਂ ਦੇਖਦਾ, ਕਰਦਾ ਉਹਦੇ ਨਾਲ ਗੱਲ।
ਆਹ ਕੁੜੀ ਨਾਲ ਰਾਜਵੀਰ ਨਾਲ ਵੀ ਲੜ ਪਈ।
ਉਹ ਤੂੰ ਪੈਸੇ ਵਾਲੀ ਗੱਲ ਹੁਣ ਉਹਦੇ ਕੋਲੇ ਨਾ ਦੱਸੀ, ਤੂੰ ਚੁੱਪ ਕਰਕੇ ਮੇਰੇ ਕੋਲੇ ਤਾਂ ਆਹੀ ਪੰਜ ਚਾਰ ਸੌ ਰੁਪਈਆ ਜੇਬ 'ਚ ਹੈ, ਤੂੰ ਹੀ ਜਿਹੜਾ ਕੋਈ ਦੇਣਾ ਹੈਗਾ ਹਜ਼ਾਰ ਪੰਜ ਸੌ ਤੂੰ ਹੀ ਦੇ ਦੀ ਭੈਣ ਨੂੰ, ਮੈਂ ਤਾਂ ਕੋਈ ਪੈਸੇ ਦਿੱਤੀ ਨਹੀਂ ਮੈਂ ਤਾਂ।
ਚਲਾ ਪੰਜ ਚਾਰ ਸੌ ਤਾਂ ਦੇ ਦੀ ਫਿਰ।
ਇਹ ਤਾਂ ਮੈਂ ਜਦੋਂ ਫਿਰ ਸਰੀਕਾ ਕਰੂਗੀ।
ਲੈ ਤਾਂ ਕਦੇ ਹੁਣ ਦੇਣਾ ਹੀ ਹੈ ਪੰਜ ਚਾਰ ਸੌ, ਹੁਣ ਉਹ ਤਾਂ ਬੇਬੇ ਨੇ ਲਿਆ ਕੇ ਤੇ ਲੀੜੇ ਤਾਂ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ, ਉਹਨੂੰ ਜਾਣ ਨੂੰ ਕਹਤਾ, ਹੁਣ ਕਦੇ ਜਾਣ ਨੂੰ ਨਾ ਤਿਆਰ ਹੋ ਜੇ ਉਹ।
ਵਗ ਜਾਣ ਫਿਰ, ਇਹ ਅੱਡ ਨਹੀਂ ਤੋਰ ਕੇ ਰਾਜੀ, ਬਚਦਾ ਨਹੀਂ ਤੋਰ ਕੇ ਉਹਨੂੰ, ਇਹ ਨਹੀਂ ਜਿਉਂਦਾ ਉਹਦੇ ਬਿਨਾਂ।
ਹਾਂਜੀ ਹਾਂ, ਦੇਖ ਲੈ ਮੇਰੇ ਵੇਲੇ ਤਾਂ ਉਹ ਕਰਦੀ ਆ, ਮੈਨੂੰ ਤਾਂ ਬੇਬੇ ਨੇ ਉਹੀ ਗੱਲ ਚੁੰਨੀ ਵੀ ਨਹੀਂ ਲਿਆ ਕੇ ਦਿੱਤੀ ਤੇ ਇਹਨੂੰ ਰਾਜਵੀਰ ਨੂੰ ਲਹਿੰਗਾ ਲਿਆ ਕੇ ਦੇਤਾ। ਆਹੋ ਇੱਥੇ ਆ ਕੇ ਮੰਗਵਾਇਆ ਹੈਗਾ ਲਹਿੰਗਾ, ਪਾ ਕੇ ਰੱਖੜੀ ਬੰਨੂਗੀ ਭਰਾ ਦੇ। ਹਾਂ ਤੇ ਮੈਂ ਆਖਿਆ ਵੀ ਬੇਬੇ ਮੈਨੂੰ ਚੁੰਨੀ ਲਿਆਂਦੀ, ਲਹਿੰਗਾ ਤਾਂ ਛੱਡ, ਤੇ ਕੁਛ ਨਹੀਂ ਲਿਆ ਕੇ ਦਿੱਤਾ। ਤੇ ਮੈਨੂੰ ਅਮ, ਹਜੇ ਐ ਬੋਲਦੀ ਆ ਰਾਜਵੀਰ, ਕਹਿੰਦੀ ਕਹਿੰਦੀ ਮੇਰੇ ਆਏ ਤੋਂ ਤੂੰ ਕਿਵੇਂ ਵਗ ਜਾਏਂਗੀ, ਅਕੇ ਕੰਮ ਕੌਣ ਕਰੂ ਘਰੇ? ਤੇ ਫਿਰ ਜੇ ਸੋਨੂੰ ਛੱਡ ਕੇ ਆਈ, ਇਹਨੂੰ ਨਹੀਂ ਸੀ ਪਤਾ। ਅੱਛਾ ਕੱਲ ਦੇ ਆਏ ਹੋ ਤੁਸੀਂ? ਤੇ ਹਜੇ ਤਾਂ ਐ ਕਹਿੰਦੀ ਸੀ, ਕਹਿੰਦੀ ਕੋਈ ਨਹੀਂ ਮੇਰੇ ਬਾਈ ਨੂੰ ਆ ਜਾਣ ਦੇ ਤੇ ਮੈਂ ਨੰਬਰ ਕਟਵਾਉਂਗੀ, ਕਹਿੰਦੀ ਫੋਨ ਚੋਂ, ਕਹਿੰਦੀ ਸਾਡੀ ਕੁੜੀਆਂ ਦਾ ਤੂੰ ਨੰਬਰ ਲਈ ਬੈਠੀ ਹੈਗੀ। ਹਾਂ ਠੀਕ ਹੈ ਬਈ, ਮੈਂ ਫੇਰ ਗੱਲ ਕਰੂੰ ਤੇਰੇ ਨਾਲ। ਚੰਗਾ।
ਕਿਹਦੇ ਨਾਲ ਗੱਲਾਂ ਮਾਰੀ ਸੀ? ਉਹਦੀ ਮਾਂ ਨਾਲ ਸਾਈਆਂ ਲਾਉਣ ਵੀ ਲੱਗ ਗਈ।
ਨਾ ਮਾਂ ਨਾਲ ਗੱਲ ਤਾਂ ਕਾਹਨੂੰ ਕਰਨੀ ਹੈ, ਮਾਂ ਨਾਲ ਗੱਲ ਨਾ ਮੈਨੂੰ ਕਰਨ ਦਿਓ।
ਕੀ ਗੱਲ ਕਰਨੀ ਹੁਣ ਮਾਂ ਨਾਲ, ਕੀ ਗੱਲ ਕਰਦੀ ਸੀਗੀ?
ਸੌ ਗੱਲਾਂ ਹੁੰਦੀਆਂ ਮਾਵਾਂ ਧੀਆਂ ਦੀਆਂ, ਕੁਛ ਮਰਜ਼ੀ ਕਰਦੀਆਂ ਹੋਈਏ, ਜਿਵੇਂ ਤੇਰੀ ਮਾਂ ਕਰਦੀ ਹੈ ਤੇਰੀ ਭੈਣ ਨਾਲ। ਤੇਰੀ ਭੈਣ ਨਾਲ ਤੇ ਮਾਂ ਕਿਹੜਾ ਮੈਨੂੰ ਦੱਸਦੀਆਂ ਹੀ ਆ ਨਾ। ਬੇਬੇ ਨੇ ਉੱਡੀ ਗਈ ਬੇਬੇ, ਮੈਂ ਤਾਂ ਆਖਿਆ ਕਿਤੇ ਦਾਲ ਸਬਜ਼ੀ ਲੈਣਗੇ, ਮੈਂ ਚੱਲ ਪਿੰਡ 'ਚ ਕਿਸੇ ਦੇ ਖੜ ਗਈ ਹੋ ਜਾ ਕੇ, ਤੇ ਮਾਨਸਾ ਵੱਜੀ ਤੇ ਲਹਿੰਗਾ ਲਿਆ ਤਾ ਰਾਜਵੀਰ ਨੂੰ। ਕੀ ਗੱਲ ਮੈਨੂੰ ਨਹੀਂ ਕੁਛ ਲਿਆ ਕੇ ਦੇ ਸਕਦੀ ਸੀ?
ਉਹ ਲਹਿੰਗਾ ਕਿੰਨਾ ਕੁ ਲਿਆ ਤਾ, ਕਿੰਨੇ ਕੁ ਰੁਪਈਏ ਦਾ? ਸਾਰਾ ਦੋ ਹਜ਼ਾਰ ਦਾ ਲਿਆ ਕੇ ਦਿੱਤਾ ਹੈ।
ਅੱਛਾ ਤੇ ਫਿਰ ਮੈਂ ਤਾਂ ਦੋ ਹਜ਼ਾਰ ਦਾ ਵੀ ਨਹੀਂ ਸੀ ਮੰਗਦੀ, ਮੈਨੂੰ ਹਜ਼ਾਰ ਵਾਲੀ ਸੂਟ ਲਿਆਂਦੀ, ਪੰਜ ਸੌ ਵਾਲੀ ਲਿਆਂਦੀ ਮੈਨੂੰ ਹੈ।
ਕੀ ਗੱਲ ਹੋ ਗਈ ਫਿਰ?
ਫਿਰ ਮੈਂ ਕਿਹੜਾ ਪੇਕੇ ਰੱਖੜੀ ਬੰਨਣ ਨਹੀਂ ਜਾਣਾ ਆਦੇ ਭਰਾ ਦੇ। ਮੈਨੂੰ ਕਹਿੰਦੀ ਤੂੰ ਆਦੀ ਮਾਂ ਤੋਂ ਨਹੀਂ ਤਾਂ ਲਹਿੰਗਾ ਲਿਆਈ, ਤੇ ਨਾਲੇ ਕਹਿੰਦੀ ਤੇਰੀ ਮਾਂ ਤੋਂ ਲੈ ਕੇ ਰੱਖੜੀ ਬੰਨੀ। ਮੈਂ ਆਖਿਆ ਮੈਨੂੰ ਚਾਂਦੀ ਦੀ ਰੱਖੜੀ ਲਿਆਂਦੀ ਫਿਰ।
ਤੈਨੂੰ ਤਾਂ ਚਾਂਦੀ ਦੀ ਰੱਖੜੀ ਲਿਆ ਕੇ ਦਈਏ ਹੈ, ਭੈਣ ਤਾਂ ਆਹ, ਉਹ ਵਿਚਾਰੀ ਚੱਲ ਕਹੀ ਜੀ ਬੰਨ ਜੂ, ਉਹ ਤਾਂ ਕੋਈ ਗੱਲ ਨਹੀਂ ਗੀ, ਤੂੰ ਚਾਂਦੀ ਦੀ ਲੈ ਕੇ ਆਈ ਹੈ ਭੈਣ ਕੀ ਮੇਰੀ?
ਕਿਹੋ ਜੀ ਬੰਨ ਜੂ, ਤੇਰੀ ਮਾਂ ਲੈ ਕੇ ਆਈ ਐ, ਚਾਂਦੀ ਦੀ ਕਰਾ ਕੇ ਲਿਆਈ ਤੇਰੀ ਮਾਂ ਆਪਦੇ ਕੋਲੋਂ।
ਫਿਰ ਜੇ ਕਰਾ ਰਹੇ ਉਹਦੀ ਪੈਨਸ਼ਨ ਆਉਂਦੀ ਹੈ, ਫਿਰ ਮੈਥੋਂ ਕਿਹੜੇ ਨੇ ਪੈਸੇ ਮੰਗੇ ਸੀਗੇ?
ਅੱਛਾ, ਜਿਹੜਾ ਕੁਛ ਉਹੀ ਗੱਲ ਕੁੜੀ ਨੂੰ ਦੇਤਾ, ਉਹ ਤਾਂ ਮੇਰੀ ਬੇਬੇ ਦੀ ਪੈਨਸ਼ਨ ਆਉਂਦੀ ਹੈ। ਬੇਬੇ ਨੂੰ ਸਾਂਭਦਾ ਕੌਣ ਹੈ? ਰੋਟੀ ਟੁੱਕ ਤਾਂ ਬੇਬੇ ਨੂੰ ਮੈਂ ਦਿੰਦੀ ਆ, ਲੀੜਾ ਕੱਪੜਾ ਬੇਬੇ ਦਾ ਮੈਂ ਧੋਂਦੀ ਆ, ਸਾਂਭਦੀ ਮੈਂ ਆ। ਜੇ ਕੁਛ ਦੁਖਣ ਸੁਖਣ ਲੱਗ ਜੇ, ਦਵਾਈ ਬੂਟੀ ਮੈਂ ਦਿੰਦੀ ਆ ਉਹਨੂੰ। ਤੇ
ਨਾ ਫਿਰ ਤੂੰ ਆਪਦੀ ਮਾਂ ਤੋਂ ਲਿਆ ਜਾਂ ਵਗ ਜਾ ਤੂੰ। ਜਿੰਨੇ ਦਿਨ ਮੇਰੀ ਭੈਣ ਰਹੂ ਉਹਨੇ ਦਿਨ ਨਹੀਂ ਜਾਣਾ ਜੂਣਾ ਹੈਗਾ।
ਨਾ ਕੀ ਗੱਲ ਆ?
ਜਾਣ ਨੂੰ
ਤੇਰੀ ਭੈਣ ਤਾਂ ਅੱਛਾ ਤੇਰੇ ਰੱਖੜੀ ਬੰਨਣਾ ਹੀ ਹੈ, ਤੂੰ ਤਾਂ ਭਰਾ ਹੋ ਗਿਆ ਤੇ ਮੇਰਾ ਭਰਾ ਭਰਾ ਨਹੀਂ, ਤੂੰ ਜ਼ਿਆਦੇ ਭਰਾ ਹੈ। ਮੈਂ ਤੈਨੂੰ ਦੱਸਾਂ, ਮੈਂ
ਤੇਰਾ ਆਪਣਾ ਨਹੀਂ ਪਹਿਲਾਂ ਨਾ ਮੇਰੀ ਮੇਰੀ ਗੱਲ ਪਹਿਲਾਂ ਤੇਰੇ ਯਾਦ ਨਾ ਆਇਆ ਜਾਣਾ, ਜਦੋਂ ਮੇਰੀ ਭੈਣ ਆ ਗਈ ਹੁਣ ਤੇਰੇ ਯਾਦ ਆ ਗਈ ਰੱਖੜੀ।
ਤੇ ਫਿਰ ਤੇਰੀ ਭੈਣ ਕਿਉਂ ਆਈ ਆਪਦੀ ਨਣਦ ਆਈ ਤੋਂ?
ਨਣਦ ਆਈ ਤੋਂ?
ਹਾਂ, ਕੁੜੀਆਂ ਆ ਰਹੀਆਂ ਇਹਨਾਂ ਦੀਆਂ, ਰੱਖੜੀ ਬੰਨਣ ਆਈਆਂ ਸੀ ਤੇ ਭੱਜਿਆ ਹੀ ਇਕੱਲੀ, ਤਾਂ ਹੀ ਤਾਂ ਬਾਈ ਨਹੀਂ ਨਾਲ ਆਇਆ।
ਨਾ ਭੈਣ ਨੇ ਦੱਸਿਆ ਤੈਨੂੰ?
ਭੈਣ ਮੈਨੂੰ ਕੋ ਦੱਸਦੀ ਐ? ਮੈਨੂੰ ਕਿਤੋਂ ਮਰਜ਼ੀ ਪਤਾ ਲੱਗ ਗਿਆ, ਮੈਂ ਪਤਾ ਕਰ ਲਿਆ, ਮੇਰੇ ਕੋਲੇ ਸਭ ਦੇ ਨੰਬਰ ਹੈਗੇ।
ਉਹ ਬਸ ਤੇਰੇ ਕੋਲੇ ਆਹੀ ਗੱਲਾਂ ਰਹਿ ਗਈਆਂ, ਕਿਤੇ ਉਹਨੂੰ ਫੋਨ ਲਾ ਲੈਣੀ, ਕਿਤੇ ਉਹਨੂੰ ਫੋਨ ਲਾ ਲੈਣੀ ਹੈ।
ਆਹੀ ਗੱਲਾਂ ਤਾਂ ਫਿਰ ਮੈਂ ਤਾਂ ਫੋਨ ਲਾਉਂਗੀ, ਮੈਨੂੰ ਤਾਂ ਲਾਉਣੇ ਪੈਂਦੇ ਆ। ਤੇਰੀ ਭੈਣ ਤੇ ਮਾਂ ਮਜਬੂਰ ਕਰ ਦੇਗਾ ਮੈਨੂੰ ਫੋਨ ਲਾਉਣ ਤੇ, ਮੈਂ ਥੋੜਾ ਲਾਉਣੀ ਆ। ਦੇਖ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਇੱਕ ਵਾਰੀ ਕਹਤਾ, ਭੈਣ ਤੇਰੀ ਰੱਖੜੀ ਤੇਰੇ ਬੰਨ ਕੇ ਜਾਊ, ਮੇਰੇ ਨਹੀਂ ਬੰਨਣੀ, ਤੇ ਮੈਂ ਆਦੇ ਭਰਾ ਦੇ ਰੱਖੜੀ ਬੰਨ ਕੇ ਆਉਣੀ ਐ, ਮੈਨੂੰ ਲੈ ਕੇ ਚੱਲ।
ਮਜਬੂਰ ਕਰ। ਮੈਂ ਤੈਨੂੰ ਕਿਹੜਾ ਕਹੇਗਾ, ਜਿੰਨੇ ਦੇ ਮੇਰੀ ਭੈਣ ਇੱਥੇ ਹੁੰਦਾ ਮੈਂ ਜਾ ਨਹੀਂ ਸਕਦਾਗਾ। ਭੈਣ ਮੇਰੀ ਕੀ ਕਹੂਗੀ ਵੀ ਮੈਂ ਆ ਗਈ ਦੋ ਦਿਨ ਹੁਣ ਆਪ ਉੱਡ ਗਿਆ।
ਜਮਾ ਨਾ ਜਾ, ਮੈਂ ਆਪੇ ਵਗ ਜੂ। ਮੈਂ ਕਿਹੜਾ ਕਹਿੰਦੀ ਆ ਵੀ ਮੇਰੇ ਨਾਲ ਚੱਲ, ਮੈਂ ਬੱਸ ਚੜ ਜਾਣੀ ਤੇ ਤੇਰੀ ਭੈਣ ਚੜ ਕੇ ਆ ਗਈ ਬੱਸ ਤੇ, ਮੈਂ ਵੀ ਜਾਨੀ ਆ, ਮੈਨੂੰ ਰੋਕੀ ਨਾ, ਮੈਂ ਤੈਨੂੰ ਦੱਸਾਂ।
ਰੋਕੀ ਨਾ ਰੋਕੀ ਨਾ,
ਹਾਂ, ਕੀ ਗੱਲ ਆ?
ਸਾਰੇ ਪੰਗੇ ਦਾ ਬੇਬੀ ਛੇੜਦੀ ਹੈਗੀ।
ਬੇਬੇ ਤਾਂ ਛੇੜਦੀ ਐ, ਬੇਬੇ ਲਿਆਂਦੀ ਨਾ ਫਿਰ ਦੋ ਲਹਿੰਗੇ ਲਿਆਉਂਦੀ ਬੇਬੇ, ਜਦੋਂ ਭੈਣ ਦਾ ਲਈ ਸੀ ਦੋ ਹਜ਼ਾਰ ਦਾ।
ਉਹ ਮੈਂ ਤਾਂ ਕਿਹਾ ਸੀਗਾ ਤੇਰੇ ਬਗੈਰ ਕਹੇ ਤੂੰ, ਮੈਂ ਕਿਹਾ ਸੀ ਬੇਬੇ ਨੂੰ ਤਾਂ, ਬੇਬੇ ਕਿਹੜਾ ਮੇਰੀ ਗੱਲ ਮੰਨਦੀ ਹੈ ਕੋਈ?
ਹਾਂ ਨਾ ਫੇਰ ਫੇਰ ਤੂੰ ਐ ਕਹਿ ਦੇਣੇ ਕਿ ਮੇਰੀ ਮਾਂ ਨੂੰ ਤੇ ਧੀ ਚ ਫਰਕ ਨਹੀਂ ਰੱਖਦੀ, ਹੋਰ ਤੇਰੀ ਮਾਂ ਕਿਵੇਂ ਫਰਕ ਰੱਖੂਗੀ?
ਉਹ ਜਦ ਤੂੰ ਮੇਰੀ ਤਾਂ ਮੰਨ ਜਾਂ ਨਾ ਜਾ ਤੂੰ, ਹੁਣ ਦੋ ਦਿਨਾਂ ਨਾਲ ਕੀ ਫਰਕ ਪੈਂਦਾ ਹੈਗਾ?
ਮੈਂ ਨਹੀਂ ਮੰਨਦੀ ਹੁੰਦੀ, ਮੈਂ ਤਾਂ ਜਾਊਂਗੀ।
ਆ ਦੇਖ ਲੈ ਹੁਣ ਇਹ ਕਿੱਥੋਂ ਹਟੂਗੀ, ਹੁਣ ਤਾਂ ਜਾ ਕੇ ਰੂ ਇਹ। ਸਾਰੇ ਪੰਗੇ ਦਾ ਬੇਬੇ ਹੀ ਛੇੜਦੀ ਐ। ਭੈਣ ਪਤਾ ਨਹੀਂ ਕਿੱਧਰੋਂ ਆਉਂਦੀ ਐ ਹੁਣ, ਮਾੜੀ ਜੀ ਗੱਲ ਪਿੱਛੇ ਕਲੇਸ਼ ਪਾ ਲੈਂਦੀਆਂ ਨੇ, ਗੱਲ ਨਹੀਂ ਬਾਤ ਨਹੀਂ। ਭੈਣੇ ਤੂੰ ਕਿੱਧਰ ਭੱਗ ਗਈ ਸੀਗੀ?
ਇੱਥੇ ਹੀ ਫਿਰਦੀ ਸੀ ਬਈ ਮੈਂ ਤਾਂ, ਮੈਂ ਕਿੱਧਰ ਜਾਣਾ ਸੀ?
ਭੈਣੇ ਪਹਿਲਾਂ ਮੈਂ ਲੇਟ ਹੋ ਗਿਆ, ਰੱਖੜੀ ਮੇਰੇ ਬੰਨ ਦਿੰਦੀ ਪਹਿਲੇ ਤੂੰ ਵਗ ਜਾਂਦੀ।
ਚਾ ਬਈ ਮੈਂ ਰੱਖੜੀ ਬੰਨ੍ਹਦੀ ਆ, ਹੁਣ ਮੈਂ ਕਿਹੜਾ ਕਿਤੇ ਜਾਣਾ, ਇੱਥੇ ਹੀ ਆ।
ਭੈਣੇ ਹੁਣ ਤਾਂ ਬੇਬੇ ਨੇ ਬੰਨਣ ਨਹੀਂ ਦੇਣੀ, ਕੋਈ ਤੜਕੀ ਬੰਨੀ ਹੁਣ ਤੂੰ ਅੰਮ੍ਰਿਤ ਵੇਲੇ ਹੁਣ ਕੋ ਬਣਾਏਗਾ?
ਲੈ ਐਂ ਕੀ ਹੁੰਦਾ ਬਈ, ਕੁੱਲ ਦੁਨੀਆ ਬੰਨੀ ਜਾਂਦੀ ਐ।
ਭੈਣੇ ਤੂੰ ਤਾਂ ਆਪ ਜਾਣਾ ਹੋਊ ਹਨਾ, ਤੇਰੀਆਂ ਨਣਦਾਂ ਆ ਰਹੀਆਂ ਨੇਗੀਆਂ।
ਨਾ ਬਈ ਉਹ ਕਦੋਂ ਆਂਗਾ, ਤੈਨੂੰ ਕਿਹਨੇ ਕਿਹਾ?
ਲੈ ਮੈਨੂੰ ਹਰਪ੍ਰੀਤ ਨੇ ਦੱਸਿਆ ਭੈਣੇ ਹੁਣ।
ਲਾ ਹਰਪ੍ਰੀਤ ਨਾ ਸਾਰੇ ਪਿੱਟਣਿਆਂ ਦੀ ਜਾੜਾ, ਇਹਨੂੰ ਪਤਾ ਨਹੀਂ ਕੌਣ ਦੱਸ ਦਿੰਦਾ। ਪਹਿਲਾਂ ਤਾਂ ਤੂੰ ਬਈ ਉਹ ਕੁੜੀਆਂ ਜੀਆਂ ਦਾ ਨੰਬਰ ਡਿਲੀਟ ਕਰੀ ਇਹਦੇ ਫੋਨ ਚੋਂ, ਇਹ ਪਤਾ ਨਹੀਂ ਕੀ ਕੀ ਬੱਤੀਆਂ ਲਾ ਦਿੰਦੀ, ਉਹ ਮੇਰੇ ਨਾਲ ਲੜਨ ਲੱਗ ਜਾਂਦੀਆਂ ਨੇ।
ਭੈਣੇ ਹੁਣ ਮੈਨੂੰ ਤਾਂ ਕੀ ਪਤਾ ਲੱਗਦਾ ਵੀ ਉਹ ਕਿੱਥੇ ਕਿੱਥੇ ਨੰਬਰ ਲਾਉਂਦੀ ਐ, ਉਸੇ ਨੇ ਮੈਨੂੰ ਤਾਂ ਦੱਸਿਆ ਹੈਗਾ, ਫਿਰ ਉਹਨੇ ਫੋਨ ਹੀ ਲਾਇਆ ਹੋਊ ਫੇਰ ਹੀ ਉਹਨੂੰ ਪਤਾ ਲੱਗਿਆ।
ਇਹਨੇ ਲਾਇਆ ਹੋਊਗਾ ਬਈ, ਉਹ ਕਾਹਨੂੰ ਲਾਉਂਦੀਆਂ ਨੇ, ਇਹਨੂੰ ਬਾਹਲਾ ਮਚੇਮਾ ਹੋ ਜਾਂਦਾ ਜਦੋਂ ਮੈਂ ਆਉਣੀ ਆ।
ਨਾਲੇ ਉਹ ਤਾਂ ਭੈਣੇ ਭੈਣੇ ਤਾਂ ਮਾੜੀ ਮਾੜੀ ਗੱਲ ਦਾ ਕਲੇਸ਼ ਕਰਦੀ ਆ। ਹੁਣ ਦੇਖ ਲੈ ਲਹਿੰਗਾ ਤੇ ਲਿਆ ਤੈਨੂੰ ਦੋ ਹਜ਼ਾਰ ਦਾ, ਪਤਾ ਨਹੀਂ ਢਾਈ ਹਜ਼ਾਰ ਦਾ, ਉਹ ਤੇ ਕਲੇਸ਼ ਪਾਈ ਬੈਠੀ ਆ, ਕਹਿੰਦੀ ਮੈਨੂੰ ਵੀ ਨਾਲ ਲਿਆ ਕੇ ਦੇਣਾ ਸੀਗਾ।
ਹਾਂ ਮੈਨੂੰ ਪਹਿਲਾਂ ਹੀ ਪਤਾ ਸੀ ਬਾਈ, ਮੈਂ ਬੇਬੇ ਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਇਹ ਮੱਚੂਗੀ ਦੇਖ ਕੇ।
ਤੇ ਬੇਬੇ ਨੇ ਐਂ ਕਹਿਤਾ ਵੀ ਤੂੰ ਆਪਦੀ ਮਾਂ ਤੋਂ ਲਿਆ, ਹੁਣ ਕਹਿੰਦੀ ਮੈਂ ਜਾਣਾ ਹੈਗਾ।
ਉਹ ਮੈਂ ਆਖਿਆ ਮੇਰੀ ਭੈਣ ਮਸਾਂ ਆਈ ਆ, ਹੁਣ ਉਧਰ ਨੂੰ ਤਿਆਰੀ ਖਿੱਚੀ ਜਾਂਦੀ ਐ ਉਹ ਜਾਣ ਵਾਸਤੇ।
ਚਲ ਐਂ ਕਰਦੀ ਆ ਬਾਈ, ਮੈਂ ਰੱਖੜੀ ਬੰਨ ਕੇ ਵਗ ਜਾਨੀ ਆ, ਕੀ ਇਹ ਟੇਕੀ ਜਾਵੇ।
ਪਰ ਮੈਨੂੰ ਐਂ ਜੇ ਸੀਗਾ, ਮੈਂ ਚਲ ਆਥਣੇ ਜੇ ਬੇਬੇ ਮੰਨ ਜੂ ਤਾਂ ਮੈਂ ਬਣਾ ਵੀ ਲੈਂਦਾ, ਮੈਨੂੰ ਤਾਂ ਕੋਈ ਨਹੀਂ ਸੀਗਾ ਉਹ ਵਹਿਮ ਜਾਂ ਮੰਨਦੀ ਆਥਣ ਦਾ।
ਅੱਛਾ, ਵਹਿਮ ਤਾਂ ਬਈ ਹੋ ਹੀ ਜਾਂਦਾ, ਬੁੜੀਆਂ ਤਾਂ ਸਿਆਣੀਆਂ ਤੈਨੂੰ ਪਤਾ ਕਰਦੀਆਂ ਹੀ ਹੁੰਦੀਆਂ ਵਹਿਮ।
ਚੱਲ ਭੈਣੇ ਤੂੰ ਐਂ ਕਰ, ਮੈਂ ਘਰੀ ਆਂਗਾ ਤੇ ਮੈਂ ਕਿਧਰੇ ਨਹੀਂ ਆਂਦਾ, ਮੱਝਾਂ ਨੂੰ ਨੀਰਾ ਪਾਉਣਾ, ਤੂੰ ਬੇਬੇ ਨਾਲ ਕਰ ਲੈ ਰਹੇ।
ਹਾਂ ਬਈ, ਚੱਲ ਮੈਂ ਬੇਬੇ ਨੂੰ ਪੁੱਛਦੀ ਆ ਬਾਈ, ਫਿਰ ਮੈਂ ਬੰਨ ਦੂੰਗੀ ਰੱਖੜੀ।
ਹਾਂ ਜੇ ਮੈਂ ਹੁਣ ਤੂੰ ਬੰਨ ਦੇਂਗੀ ਤਾਂ ਫਿਰ ਵਗ ਜੀ, ਤੇਰੀ ਮਰਜ਼ੀ ਐ।
ਚੱਲ ਚੰਗਾ ਬਾਈ।
ਭੈਣੇ ਐਂ ਤਾਂ ਕਦੇ ਕਹਿਣਾ ਜੀ ਹਨਾ ਕभी ਮੈਨੂੰ ਭਰਾ ਮੇਰਾ ਉਹੀ ਕਹੀ ਜਾਂਦਾ।
ਉਹ ਤਾਂ ਬਾਈ ਮੈਂ ਤਾਂ ਰਹਿਣਾ ਸੀਗਾ।
ਚੱਲ ਰਹਿਣਾ ਤੂੰ ਕਰ ਲੈ ਰਿਹਾ ਬੇਬੇ ਨਾਲ, ਫਿਰ ਕਿਵੇਂ ਮਰਜ਼ੀ ਕਰ ਲੈ। ਮੈਨੂੰ ਤਾਂ ਹਰਪ੍ਰੀਤ ਨੇ,
ਚੰਗਾ ਬਈ, ਮਸਾਂ ਤਾਂ ਮੈਂ ਆਈ ਆ, ਮੈਂ ਕਿਹੜਾ ਰੋਜ਼ ਰੋਜ਼ ਆਉਣੀ ਆ।
ਹਾਂ ਨੇ ਹਰਪ੍ਰੀਤ ਨਾਲ ਕਰੀ ਤੂੰ ਗੱਲ ਕਦੇ।
ਹਰਪ੍ਰੀਤ ਦੇ ਮਗਰ ਲੱਗ ਕੇ ਤੂੰ ਕਹੀ ਇੰਨਾ ਵੀ ਵਗ ਜਾ।
ਉਹ ਫਿਰ ਮੈਂ ਕੀ ਕਰਾਂ, ਉਹਨੇ ਮੈਨੂੰ ਕਹੇ ਤਾਂ ਪੰਗੇ ਤਾਂ ਸਾਰੇ ਉਹੀ ਛੇੜਦੀ ਹੈਗੀ, ਪਤਾ ਨਹੀਂ ਕਿੱਥੋਂ ਨੰਬਰ ਨੰਬਰ ਲੈ ਲੈਂਦੀ ਹੈਗੀ, ਤੁਹਾਡੀਆਂ ਕੁੜੀਆਂ ਦੇ ਨੰਬਰ ਲਈ ਫਿਰਦੀ ਹੈ।
ਆਹੋ, ਪੰਗੇ ਤਾਂ ਛੇੜਨੀ ਆ ਉਹਨੇ, ਉਹਨੂੰ ਮਚੇਵਾ ਹੋਇਆ ਪਿਆ ਬਾਈ ਵੀ ਕਿਤੇ ਹੋਰ ਨਾ ਕੁਛ ਲੈ ਜੇ ਘਰੋਂ।
ਉਹ ਬਸ ਇਸੇ ਗੱਲ ਦਾ ਹੀ ਹੈ ਉਹਨੂੰ। ਚੰਗਾ ਭੈਣੇ, ਜੇ
ਉਹ ਮੈਂ ਉਹੀ ਉਹੀ ਕਹਿਤਾ ਬਾਈ, ਮੈਂ ਚੌੜ ਕਰਦੀ ਨੇ, ਮੈਂ ਕਿਹਾ ਇੱਕ ਸੂਟ ਬਾਈ ਤੋਂ ਲੈ ਕੇ ਜਾਊਂਗੀ।
ਭੈਣੇ ਮੈਂ ਤੈਨੂੰ ਨਾ ਰੁਪਈਏ ਦੇਊਂਗਾ, ਉਹ ਮੈਂ ਚੋਰੀਆਂ ਦੇਊਂਗਾ ਤੈਨੂੰ ਪੰਜ ਸੱਤ ਸੌ ਰੁਪਿਆ, ਉਹ ਤਾਂ ਦੱਸੀ ਨਾ ਤੂੰ, ਫਿਰ ਬਾਲਾ ਕਲੇਸ਼ ਕਰੂਗੀ ਸਾਡੇ ਨਾਲ।
ਚੱਲ ਚੰਗਾ ਬਾਈ, ਚੰਗਾ ਮੈਂ ਪੁੱਛਦੀ ਆ ਬੇਬੇ। ਠੀਕ ਆ ਬਾਈ, ਚੰਗਾ।
ਰਾਜਵੀਰ ਕਿੱਧਰੋਂ ਆਈ ਐ?
ਮੈਂ ਤਾਂ ਇਧਰੋਂ ਆਈ ਸੀ ਬੇਬੇ ਤਾਏ ਕੇ ਘਰੋਂ।
ਅੱਛਾ, ਕੀ ਕਰਦੀ ਫਿਰਦੀ ਐ ਹੁਣ?
ਮੈਂ ਤਾਂ ਕਰਦੀ ਤਾਂ ਕੁਛ ਨਹੀਂ ਹੁੰਦਾ ਬੇਬੇ, ਮੇਰਾ ਇਰਾਦਾ ਸੀਗਾ ਰਹਿਣ ਦਾ, ਤੇ ਪਰ ਹੁਣ ਮੈਂ ਜਾਊਂਗੀ ਤੇ ਬਾਈ ਦੇ ਮੈਂ ਰੱਖੜੀ ਬੰਨ੍ਹ ਹੀ ਨਾ ਦੇਵਾਂ।
ਹਾਂ, ਨਹੀਂ ਤੜਕੇ ਬੰਨੀ ਆ, ਤੜਕੇ ਚੰਗੀ ਹੁੰਦੀ ਐ ਬੰਨੀ।
ਤੜਕੇ ਦਾ ਬੇਬੇ ਕਬੇਲਾ ਹੋ ਜਾਊਗਾ ਮੈਨੂੰ, ਤੇ ਮੈਂ ਰੱਖੜੀ ਬੰਨ ਕੇ ਹੁਣੀ ਵਗ ਜਾਨੀ ਆ।
ਨਾ ਹੁਣ ਨਹੀਂ ਜਾਣਾ ਰਹਿ।
ਉਹ ਹਰਪ੍ਰੀਤ ਨੇ ਹੋਰ ਹੀ ਜੱਬ ਕਰਤਾ, ਉਹ ਕੁੜੀਆਂ ਜੀਆਂ ਨਾਲ ਗੱਲਾਂ ਕਰਦੀ ਰਹਿੰਦੀ ਆ, ਮੇਰੇ ਮਗਰੋਂ ਕਿਤੇ ਫੇਰ ਲਾਇਆ ਹੋਣਾ ਫੋਨ, ਤੇ ਬਾਈ ਨੂੰ ਵੀ ਦੱਸਤਾ ਵੀ ਉੱਥੇ ਤਾਂ ਕੁੜੀਆਂ ਆ ਰਹੀਆਂ ਨੇ ਰੱਖੜੀ ਬੰਨਣ।
ਕੀ ਕਹਿੰਦੀ? ਹਾਂ, ਅੱਛਾ, ਫਿਰ ਬਾਈ ਗਿਆ ਦਾ
ਬਾਈ ਮੈਨੂੰ ਕਹਿੰਦਾ ਮਲਮੀ ਜਿਹੀ ਜੀਭ ਨਾਲ ਕਹਿੰਦਾ ਭੈਣੇ ਫਿਰ ਤੂੰ ਵਗ ਜਾ ਰੱਖੜੀ ਬੰਨ ਕੇ, ਵਹਿਮ ਕੀ ਆ ਮੈਨੂੰ, ਤੂੰ ਹੁਣੀ ਬੰਨ ਦੇ।
ਉਹ ਕਹੀ ਜਾਂਦਾ, ਉਹ ਤਾਂ ਜਾਣਾ ਨਹੀਂ, ਤੜਕੇ ਜਾਈ ਨਾ
ਉਹੀ ਕੋ ਕਹੀ ਜਾਂਦਾ ਬੇਬੇ, ਉਹ ਤੈਨੂੰ ਪਤਾ ਹਰਪ੍ਰੀਤ ਨੇ ਕੰਨ ਭਰਤੇ ਹੁਣ ਤਾਂ ਉਹਦੇ
ਭਰੀ ਜਾਂਦੇ ਕੰਨ, ਫਿਰ ਉਹ ਕੀ ਕਰ ਦੇਣਗੇ ਤੈਨੂੰ?
ਵੀ ਤੜਕੇ ਬੰਨਾ ਮੈਂ,
ਆਹੋ, ਤੜਕੇ ਬੰਨ ਕੇ ਤੜਕੇ ਜਾਈ।
ਤੜਕੇ ਜਾਵਾਂ।
ਆਹੋ, ਤੇ ਉਹ ਲਿਆਈ ਸੀ ਤੂੰ ਮਠਿਆਈ ਵਾਲਾ ਡੱਬਾ?
ਹਾਂ ਬੇਬੇ, ਸਮਾਨ ਤਾਂ ਸਾਰਾ ਲਿਆਂਦਾ ਪਿਆ।
ਬਸ ਤੜਕੇ ਅੱਠ ਵਜੇ ਬੰਨਦੀ,
ਵੀ ਫਿਰ ਮੈਂ ਤੜਕੇ ਪਿੰਡ ਵਗ ਜਾ।
ਤੜਕੇ ਬੰਨ ਕੇ ਨਾ ਭਾਵੇਂ ਉਹਦੀ ਵਗ ਜੀ ਅੱਠ ਵਾਲੀ ਤੇ।
ਚੱਲ ਠੀਕ ਆ ਬੇਬੇ, ਚੰਗਾ।
ਆਹੋ, ਕਹਿੰਦੇ ਮੈਂ ਤਾਂ ਵਗ ਜੂੰਗੀ ਆਦੀ ਨਣਦਾਂ ਕੋਲੇ ਤੇ ਗੱਲ ਕਰ।
ਉਹ ਰਾਤ ਰਾਤ ਨਾਲ ਕਿਹੜਾ ਕੁੜੀਆਂ ਨੂੰ ਮੌਤ ਪੈਂਦੀ ਆ, ਆਪੇ ਰਹਿ ਜਾਣਗੀਆਂ ਤਾਂ ਊਂ ਵੀ ਰੋਜ਼ ਹੀ ਆਈਆਂ ਰਹਿੰਦੀਆਂ ਬੇਬੇ।
ਕੁਛ ਨਹੀਂ ਹੁੰਦਾ, ਆਪੇ ਰਹਿ ਜਾਣਗੀਆਂ।
ਮੈਂ ਤਾਂ ਹੁਣ ਤੈਨੂੰ ਪਤਾ ਕਿੰਨੇ ਟਾਈਮ ਤੋਂ ਆਉਣੀ ਆ।
ਫੇਰ ਉਹ ਤੂੰ ਤਾਂ ਹੁਣ ਛੇ ਮਹੀਨਿਆਂ ਤੋਂ ਆਈ ਐ, ਇਹਨਾਂ ਦਾ ਕੀ,
ਆਹੋ, ਆ ਹਰਪ੍ਰੀਤ ਨੂੰ ਵੀ ਅੱਗ ਲੱਗ ਰਹੀ ਹੈ ਛੇਤੀ ਵੀ ਕੁੜੀ ਵਗ ਜੇ ਕਿਹੜੇ ਵੇਲੇ ਤਾਂ ਮੈਂ ਪਿੰਡ ਜਾਵਾਂ।
ਇਹ ਤਾਂ ਐਂ ਮੱਚਦੀ ਰਹਿੰਦੀ ਐ, ਮੱਚੀ ਜਾਣ ਦੇ।
ਚੱਲ ਮੱਚੀ ਜਾਣ ਦੇ ਬੇਬੇ, ਮੈਂ ਤਾਂ ਫਿਰ ਤੜਕੇ ਹੀ ਜਾਊਂਗੀ।
ਤੜਕੇ ਜਾਈ, ਜੇ ਹੋਰ ਕਿਸੇ ਦੇ ਮਿਲ ਕੇ ਆਉਣਾ ਮਿਲਿਆ।
ਚੱਲ ਕੋਈ ਨੀ ਬੇਬੇ, ਚੰਗਾ।
ਆਹੋ, ਮੈਂ ਜਾ ਜਾਨੀ ਇੱਧਰ।